ਲੈ ਲੈ ਲੈ, ਅੰਦਰ ਚੱਲਦੇ ਆ।
ਉਹ ਮੇਰੇ ਸਾਲਿਆ ਦੀ ਉਹ ਤੂੰ ਬਈ ਅੰਦਰ ਜਾ ਮਾੜਾ ਜਿਹਾ।
ਮੇਰੀ ਗੱਲ ਸੁਣ। ਨਾ ਨਾ, ਮੈਂ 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 ਤਾਂ ਵੜ ਗਈ ਮੈਂ ਤੈਨੂੰ।
ਖੜ ਜਾ ਮੇਰੇ ਸਾਲਿਆ ਦੇ। ਉਹ ਮੇਰੇ ਸਾਲਿਆ, ਹੌਲੀ ਬੋਲ, ਹੌਲੀ ਨਹੀਂ ਆਉਣ।
ਮੈਂ ਤੈਨੂੰ, ਮੈਂ ਮੇਰੀ ਭੈਣ ਨੂੰ ਵਿਆਹਣਾ ਸੀ ਇਹਦੇ ਨਾਲ ਵੇ ਮੇਰੀ ਭੈਣ।
ਉਹ ਫਿਰ ਮੈਂ ਵਿਆਹ ਲਿਆਉਣਾ, ਦੋ ਰੱਖ ਲੂੰਗਾ।
ਮੈਂ ਕੰਜਰਾ ਮੈਂ ਤੂੰ।
ਦੇ ਨਾਂ ਤੇ ਇੰਨਾ ਕਰ ਲਾ।
ਚੱਲ ਮੈਂ ਦੇਖਦਾ, ਕੋਈ ਨਾ। ਵੈਸੇ ਤੂੰ ਹੁਣ ਉਹਦੇ ਮੂਹਰੇ ਬੋਲੀ ਨਾ, ਫੇਰ ਹੀ ਠੰਡੀ ਰਹੂਗੀ ਉਹ।
ਨਹੀਂ ਨਹੀਂ ਵੀਰੇ, ਮੈਂ ਨਹੀਂ ਬੋਲਦਾ ਹੈਗਾ, ਪਰ ਇੰਨਾ ਕਹੀ ਭਾਬੀ ਨੂੰ ਵੀ ਇਹਨੂੰ ਕੁਝ ਬੋਲੇ ਨਾ, ਫੇਰ ਨਹੀਂ ਮੈਂ ਸਹਿ ਸਕਦਾ।
ਚੱਲ ਕੋਈ ਨਾ, ਤੁਸੀਂ ਬੋਲੇ ਨਾ, ਤੁਸੀਂ ਘੱਟ ਬੁਲਾਇਓ ਉਹਨੂੰ, ਠੀਕ ਆ ਨਾ? ਆਪ ਹੀ।
ਠੀਕ ਹੈ ਬਾਈ।
ਪਤਾ ਨਹੀਂ ਉਹਨਾਂ ਕੋਲ ਹੀ ਵੜ ਕੇ ਬਹਿ ਗਿਆ ਅੰਦਰ ਹੀ ਵੀ। ਕੋਈ ਗੱਲ ਨਹੀਂ, ਮੇਰਾ ਨਾਂ ਵੀ ਕੰਮੋ ਨਹੀਂ ਹੈਗਾ। ਜੇ ਇਹਦੀ ਮਰੀ ਹੋਈ ਮਾਂ ਮੈਂ ਨਾ ਚੇਤੇ ਕਰਾਈ, ਮੇਰੇ ਨਾਲ ਗੇਮ ਖੇਡ ਗਿਆ ਵੀ। ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਰਾਨਾ ਨਾਲ ਜੁੜ ਕੇ ਬੈਠੇਗਾ। ਜੇ ਮੇਰਾ ਦਿਲ ਦੁਖੀ ਕੀਤਾ ਨਾ, ਸੁਖੀ ਮੈਂ ਤੁਹਾਨੂੰ ਵੀ ਨਹੀਂ ਰਹਿਣ ਦਿੰਦੀ। ਲਿਆ ਕੇ ਸਰਾਣੇ ਖੜਾਤੀ ਇੱਕ ਤੇ ਦੀਵਾ ਬਾਲਤਾ। ਦੱਸ, ਇੱਥੇ ਮੇਰੀ ਭੈਣ ਨੇ ਛਮ ਛਮ ਕਰਦੀ ਫਿਰਨਾ ਸੀਗਾ।
ਰਾਤ ਨਾ ਮੈਂ ਬਾਹਰ ਗਈ ਸੀਗੀ ਵਾਸ਼ਰੂਮ ਤੇ ਦੀਦੀ ਨਾ ਮੈਨੂੰ ਦੇਖ ਕੇ ਫੇਰ ਬੋਲਣ ਲੱਗ ਗਏ।
ਅੱਛਾ, ਕੀ ਬੋਲਦੇ ਸੀਗੇ?
ਹੁਣ ਮੈਂ ਕੀ ਦੱਸਾਂ, ਤੁਹਾਨੂੰ ਪਤਾ ਤਾਂ ਹੈਗਾ ਦੀਦੀ ਕਿੰਨਾ ਬੋਲਦੇ ਨੇ।
ਹੁਣ ਯਾਰ ਮੈਨੂੰ ਦੱਸ ਦੀ ਤੇ ਮੈਂ ਕੀ ਕਰਾਂ? ਇੱਕ ਆਹ ਸਣੀ ਵੀ ਦਾ ਮੇਰਾ ਮੂੰਹ ਬੰਨ ਗਿਆ ਹੁਣ, ਕਹਿੰਦਾ ਤੈਨੂੰ ਬੋਲਣ ਦੀ ਲੋੜ ਨਹੀਂ, ਮੈਂ ਭਾਬੀ ਨੂੰ ਆਪੇ ਸਮਝਾਉਂਗਾ ਤੇਰੀ ਨੂੰ। ਮੈਂ ਦੱਸ ਹੁਣ ਕੀ ਕਰਾਂ? ਜੇ ਮੈਂ ਬੋਲਦਾ ਤਾਂ ਵੀ ਮਰਦਾ, ਜੇ ਮੈਂ ਨਹੀਂ ਬੋਲਦਾ ਮੈਂ ਤਾਂ ਜਰਿਆ ਵੀ ਨਹੀਂ ਜਾਂਦਾ।
ਚਲੋ ਕੋਈ ਗੱਲ ਨਹੀਂ, ਜੇ ਹੁਣ ਵੀਰ ਜੀ ਕਹਿ ਹੀ ਗਏ ਵੀ ਮੈਂ ਸਮਝਾਉਂ ਤਾਂ ਫਿਰ ਆਪਾਂ ਨੂੰ ਛੋਟਿਆਂ ਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ, ਆਪੇ ਹੀ ਸਮਝਾ ਦੇਣਗੇ।
ਹੂੰ, ਉਹੀ ਤਾਂ ਗੱਲ ਆ।
ਹੈਂ।
ਨਾਲੇ ਇੱਕ ਗੱਲ ਹੋਰ ਹੈਗੀ, ਚਲੋ ਪਹਿਲਾਂ ਤਾਂ ਜਿਵੇਂ ਵੀ ਸੀਗਾ ਹਨਾ, ਮੈਂ ਕਾਲਜ ਵਗੈਰਾ ਜਾਂਦਾ ਸੀਗਾ, ਮੇਰਾ ਚੱਲ ਜਾਂਦਾ। ਹੁਣ ਤਾਂ ਮੈਨੂੰ ਤਾਂ ਲੱਗਦਾ ਭਾਬੀ ਨੇ ਵੀਰੇ ਨੂੰ ਵੀ ਪਿੱਛੇ ਲਾ ਲੈਣਾ, ਇਹ ਸਰੀਕਾ ਕਰਿਆ ਕਰੂ ਕੰਮ ਦਾ। ਹੁਣ ਮੈਨੂੰ ਕੋਈ ਕੰਮ ਵੀ ਦੇਖਣਾ ਪਊਗਾ।
ਤੁਸੀਂ ਵੀ ਕੰਮ ਤਾਂ ਕਰ ਲਿਆ ਕਰਿਓ, ਕੰਮ ਤਾਂ ਮੈਂ ਵੀ ਕਰਿਆ ਕਰੂੰ ਘਰ ਦੇ, ਪਰ ਯਾਰ ਆਪਣੀ ਪੜ੍ਹਾਈ ਨਾ ਵਿੱਚ ਰਹਿ ਜੇ, ਜਿਹੜੀ ਮੈਨੂੰ ਮੇਨ ਟੈਨਸ਼ਨ ਹੈ।
ਤੁਸੀਂ ਟੈਨਸ਼ਨ ਨਾ ਲਓ, ਆਮੀ ਨਾਲ ਤਾਂ ਜਦ ਫ੍ਰੀ ਆ, ਆਮੀ ਨਾਲ ਤਾਂ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ।
ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ। ਬਸ ਇੰਨਾ ਕਾ ਤੂੰ ਥੋੜਾ ਬਹੁਤਾ ਨਾ ਕੰਮ ਕਰਕੇ ਦਿਖਾ, ਕੀ ਪਤਾ ਭਾਬੀ ਦਾ ਮਨ ਬਦਲ ਜੇ। ਉਹ ਬਦਲਦਾ ਜਾਊਗਾ ਯਾਰ, ਇੰਨੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਪੱਕਾ?
ਪੱਕਾ।
ਚਲੋ ਠੀਕ ਹੈ।
ਤੁਸੀਂ ਐਵੇਂ ਕਰੋ ਹੁਣ, ਇੱਕ ਤਾਂ ਨਾ ਮੇਰੇ ਕੱਪੜੇ ਪਏ ਨੇ ਉੱਪਰਲੇ ਦਰਾਜ 'ਚ, ਉਹ ਸਾਰੇ ਪ੍ਰੈਸ ਕਰ ਦਿਓ, ਠੀਕ ਹੈ?
ਹੂੰ।
ਤੇ ਜੇ ਕੁਝ ਖਾਣ ਨੂੰ ਬਣਾਉਣਾ ਤੁਸੀਂ ਬਣਾ ਲਓ, ਠੀਕ ਹੈ? ਇੱਕ ਵਾਰ ਨਾ ਵੀਰੇ ਨੂੰ ਪੁੱਛ ਲਿਓ ਕਿ ਵੀਰੇ ਤੁਸੀਂ ਖਾਣਾ ਕੁਝ ਖਾਣਾ ਗਾ, ਉਹਨੂੰ ਬਣਾ ਲਓ, ਠੀਕ ਹੈ?
ਚੰਗਾ।
ਹਾਂ, ਤੇ ਮੈਂ ਥੋੜਾ ਸ਼ਹਿਰ ਜਾ ਆਵਾਂ, ਕਿਉਂਕਿ ਕਿਉਂਕਿ ਪੈਸੇ ਦੀ ਲੋੜ ਆਪਾਂ ਨੂੰ ਫੇਰ ਵੀ ਪੈਣੀ ਆ।
ਚਲੋ ਠੀਕ ਹੈ ਫਿਰ ਤੁਸੀਂ।
ਮੇਰੇ ਅਕਾਊਂਟ 'ਚ ਹੈਗਾ ਦਸ ਕੁ ਹਜ਼ਾਰ ਰੁਪਏ, ਮੈਂ ਕਢਾ ਲੂੰਗਾ।
ਚੰਗਾ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ, ਠੀਕ ਹੈ।
ਹੂੰ, ਚਲੋ ਮੈਂ ਜਾਵਾਂ।
ਹਾਂ, ਤੁਸੀਂ ਜਾਇਓ।
ਹਾਂ, ਤੇ ਪ੍ਰੈਸ ਨਾ ਆਪਣੀ ਭਾਬੀ ਵਾਲੇ ਕਮਰੇ 'ਚ ਪਈ ਹੋਈ ਸ਼ਾਇਦ, ਆਪਾਂ ਆਪਦੀ ਬਾਅਦ 'ਚ ਲੈ ਆਵਾਂਗੇ।
ਹਾਏ, ਮੈਂ ਨਹੀਂ ਜਾਣਾ ਹੈਗਾ ਭਾਬੀ ਦੇ ਕਮਰੇ 'ਚ।
ਲੈ, ਅਗਰ ਮੈਂ ਨਹੀਂ ਜਾਣਾ ਹੈਗਾ, ਭਾਬੀ ਦਾ ਕੀ ਗੱਲੀ ਦਾ ਕਮਰਾ, ਸਾਰਾ ਘਰ ਆਪਣਾ ਹੀ ਆ, ਉਹ ਟੈਨਸ਼ਨ ਨਾ ਲੈ।
ਜੇ ਐਵੇਂ ਉਹਨਾਂ ਨੇ ਕੁਛ ਮੇਰੇ ਚੱਕ ਕੇ ਮਾਰਿਆ, ਮੈਨੂੰ ਤਾਂ ਸੱਚੀ ਡਰ ਲੱਗਦਾ।
ਐਂ ਕਿਵੇਂ ਮਾਰਨਗੇ ਯਾਰ? ਨਹੀਂ ਮਾਰ ਸਕਦੇ, ਟੈਨਸ਼ਨ ਨਾ ਲੈ ਤੂੰ। ਚੱਲ ਮੈਂ ਜਾਣਾ, ਠੀਕ ਆ?
ਚਲੋ ਚੰਗਾ,
ਬਾਕੀ ਵੀਰਾ ਹੈਗਾ ਘਰੇ ਹਨਾ?
ਮੈਂ ਪਹਿਲਾਂ ਪ੍ਰੈਸ ਹੀ ਲੈ ਕੇ ਆਉਣੀ।
ਹਾਂ, ਪਹਿਲਾਂ ਪ੍ਰੈਸ ਲਿਆ।
ਲੈ ਆਹ ਰੋਟੀ ਖਾ ਕੇ ਪਤਾ ਨਹੀਂ ਕਾਹਦੀਆਂ ਨੀਂਦਾਂ ਚੜ ਗਈਆਂ। ਗੱਲ ਤਾਂ ਸੁਣ ਲੋ, ਮੇਰੀਆਂ ਨੀਂਦਾਂ ਉੱਠੀਆਂ ਪਈਆਂ, ਆਪ ਘਰਾੜੇ ਮਾਰੀ ਜਾਂਦਾ ਗਾ।
ਫਿਰ ਕੀ ਕਰਾਂ, ਤੂੰ ਵੀ ਸੌਂ ਜਾ।
ਸੌਂ ਜਾ, ਸੌਣ ਦਿੰਦੀ ਆ ਉਹ ਜਿਹੜੀ ਆਈ ਹੈਗੀ।
ਤੂੰ ਤੇਰੇ ਕੀ ਚੁੰਡ।
ਬਹਿ ਜਾ, ਉੱਠ ਖੜ ਹੁਣ,
ਓ ਯਾਰ, ਮੈਂ ਤੈਨੂੰ ਪਤਾ ਸਾਰਾ ਦਿਨ ਖੇਤ 'ਚ ਕੰਮ ਕੀਤਾ ਨਾ, ਤੈਨੂੰ ਉਹ ਨਾਲੇ ਕੀ ਕਹਿੰਦੀ ਆ, ਤੇਰੇ ਕੀ ਚੁੰਡੀਆਂ ਵੱਢਦੀ ਆ ਉਹ ਵੀ ਐ ਜਦੋਂ ਤੂੰ ਪੈਣੀ ਆ ਤੁਰੀ ਫਿਰਦੀ।
ਖੜਾ ਹੋ। ਉਹਦਾ ਪੱਖ ਜਿਹਾ ਨਾ ਲੈ ਬਾਲਾ, ਮੈਂ ਦੱਸ ਦਿੰਦਾ ਤੈਨੂੰ, ਝਾਕੇਗਾ ਫਿਰ ਜਿਵੇਂ ਝਾਕੇ ਚੁੰਨੀ ਤੁਰ ਗਈ
ਉਹ ਮੇਰੇ ਸਾਲਿਆਂ ਦੇ ਦੇਖ ਲਾ ਹੁਣ ਤੂੰ।
ਨਾ। ਪਹਿਲਾਂ ਗਾਲ ਜੀ ਕਿਹਨੂੰ ਕੱਢੀ ਹੈ ਦੱਸੀ ਮੈਨੂੰ, ਗਾਲ ਜੀ ਕਿਹਨੂੰ ਕੱਢੀ ਐ?
ਉਹ ਯਾਰ
ਇਹ ਕਹਿੰਦਾ ਤੇਰੇ ਭਰਾ ਨੇ ਜਿਹੜੀ ਝੰਡੇ ਚਲਾ ਤੇ ਉਹਦੀ ਨਹੀਂ ਤੇਰੀ ਆਹੋ ਕਰਦਾਗਾ ਵੀ ਹਾਂ ਸਾਨੂੰ ਕਿਤੇ ਨਿਕਲਣ ਜੋਗਾ ਨਹੀਂ ਛੱਡਿਆ। ਮੈਨੂੰ ਕਹਿੰਦਾ, ਮੈਨੂੰ ਗਾਲ ਜੀ ਨਾ ਕੱਢੀ ਨਾਲੇ ਅੱਗੇ ਤੋਂ।
ਮੈਨੂੰ ਕਿਹਾ ਕਿਹਾ ਸੀ ਮੇਰੇ ਯਾਰਾਂ ਦੋਸਤਾਂ ਨੇ, ਕਹਿੰਦੇ ਵਿਆਹ ਨਾ ਕਰਾਈ।
ਨਾ ਕਰਾਉਂਦਾ ਫਿਰ ਤੈਨੂੰ ਕਿਸੇ ਨੇ ਕਿਹਾ ਸੀ? ਮੈਂ ਕਿਹੜਾ ਧੱਕੇ ਨਾਲ ਆ ਗਈ ਸੀਗੀ?
ਨਾਲੇ ਦੂਜੀ ਗੱਲ ਤੈਨੂੰ ਇੱਕ ਗੱਲ ਮੈਂ ਦੱਸਾਂ,
ਤੈਨੂੰ ਤਾਂ ਉਹੀ ਨਹੀਂ ਚੰਗੀ ਲੱਗਦੀ, ਮੈਂ ਪਤਾ ਹੀ ਹੈਗਾ।
ਆ ਖੜ ਜਾ, ਗੱਲ ਸੁਣ ਲੈ। ਬੋਲੀ ਜਾਂਦੀ ਆ ਪਾਟੇ ਸਪੀਕਰ ਵਾਂਗੂ, ਇਹਨਾਂ ਨੂੰ ਲੈਣੇ ਪੈ ਜਾਣਗੇ।
ਬਹਿ ਜਾ ਬਹਿ ਜਾ, ਲੱਗਿਆਗਾ ਰੌਲਾ ਪਾਉਣ। ਮੇਰੇ ਘਰ ਦਾ ਨਹੀਂ, ਤੂੰ ਤਾਂ ਉਹ ਤੀਵੀਂ ਦਾ ਪੱਖ ਲੈਣਾ ਜਿਹੜੀ ਹੁਣ ਆ ਗਈ ਹੈਗੀ।
ਉਹਦਾ ਪੱਖ ਕਾਹਦਾ ਲੈਣਾ, ਠੀਕ ਆ ਨਾ? ਉਹ ਕਿਹੜਾ ਹੁਣ ਦੁੱਧ ਪੀਂਦੇ ਜਵਾਕ ਆ ਵੀ ਹਾਂ ਉਹ ਆਪਦੀ ਮਰਜ਼ੀ ਨਾਲ ਵਿਆਹ ਨਹੀਂ ਕਰਾ ਸਕਦੇ।
ਨਹੀਂ ਕਰਾ ਸਕਦੇ ਸੀ ਬਈ। ਮੇਰੀ ਭੈਣ ਜਦੋਂ ਪੱਕੀ ਕੀਤੀ ਹੋਈ ਸੀਗੀ, ਮੇਰੀ ਭੈਣ ਦਾ ਰਿਸ਼ਤਾ, ਠੀਕ ਹੈ ਨਾ? ਤੂੰ ਕਿਉਂ ਉਹਨੂੰ ਕੋਈ ਨਾ ਪਤਾ ਲੱਗੂ, ਪਤਾ ਮੇਰੇ
ਉਹ ਉਹ ਗੱਲ ਸੁਣ ਲੈ, ਬਾਈ ਤੇਈ ਸਾਲ ਦੀ ਕੁੜੀ ਆ, ਤੇਰੇ ਮੂੰਹ ਤੇ ਮਾਰੂ। ਚੌਵੀ ਸਾਲ ਪੱਚੀ ਸਾਲ ਦਾ ਆਪਣੇ ਵਾਲਾ ਹੈਗਾ, ਤੇ ਜੇ ਜਾ ਕੇ ਥਾਣੇ 'ਚ ਖੜ ਗਏ ਨਾ, ਉੱਥੇ ਪਟੇ ਨਹੀਂ ਚੱਲਣੇ ਤੇ ਚਾਰ।
ਮੇਰੇ ਹਲਕ ਨਾ, ਹਲਕ ਕਿਹਦਾ ਵੱਡਾ ਵਾ? ਹਲਕ ਕਿਹਦਾ ਵੱਡਾ? ਬੋਲੀ ਜਾਂਦਾ ਗਾ ਆਪਦੀਆਂ।
ਹਲਕ ਤਾਂ ਮੇਰਾ ਵੱਡਾ, ਚੱਲ ਬਸ ਤੂੰ ਕਹਿ ਲੈ, ਮੈਂ ਤਾਂ ਬੋਲਦਾ ਨਹੀਂ, ਮੈਂ ਤਾਂ ਸੱਚੀ ਗੱਲ ਤੇ ਬੋਲਦਾ, ਤੇਰੇ ਵਾਂਗੂ ਨਹੀਂ ਇਧਰੋਂ।
ਹੂੰ ਹੂੰ ਬੋਲਦਾ, ਸੱਚੀ ਗੱਲ ਤੇ ਬੋਲਦਾ ਤੇ ਪਤਾ ਲੱਗੂਗਾ ਜਦੋਂ ਹੁਣ ਸਹੁਰਿਆਂ ਨੇ ਸਿਆਣ ਨਾ ਕੱਢੀ, ਜਿੱਥੇ ਗਏ ਨੂੰ ਪਾਣੀ ਨਾ ਪੁੱਛਿਆ।
ਹਾਂ ਹਾਂ, ਨਾ ਕੱਢਣ, ਮੈਂ ਤਾਂ ਜਾਂਦਾ ਹੀ ਨਹੀਂ, ਮੈਂ ਤਾਂ ਜਾਂਦਾ ਨਹੀਂ।
ਹਾਂ
ਇਧਰੋਂ ਆਈ ਉਹਦੇ ਉਂਗਲ ਦੇ ਤੇ, ਇਧਰੋਂ ਆਈ ਉਹਦੇ ਉਂਗਲ ਦੇ ਤੇ।
ਮੇਰੇ ਤੋਂ ਨਹੀਂ ਪੱਕਦੀਆਂ, ਫਿਰ ਰੋਟੀਆਂ ਖਾ ਲਿਆ ਕਰੀ ਉਹ ਤੋਂ ਹੀ। ਹਾਂ ਅਕੇ ਉਹਦੇ ਉਂਗਲ ਲਾਤੀ, ਉਹਦੇ ਲਾਤੀ ਨਾ, ਮੈਂ ਕਿਹਨੂੰ ਉਂਗਲਾਂ ਲਾਤੀਆਂ? ਮੇਰੀ ਗੱਲ ਸੁਣ, ਉਂਗਲਾਂ ਲਾਉਣ ਵਾਲੀ ਤਾਂ ਹੁਣ ਆਈ ਹੈਗੀ, ਹੁਣ ਪਤਾ ਲੱਗੂ ਕਿਵੇਂ ਘਰ ਪਾਟੂ। ਮੇਰੀ ਤਾਂ ਬੇਇੱਜ਼ਤੀ ਹੋਣੀ ਸੀ ਜਿਹੜੀ ਹੋ ਗਈ। ਮਾਰਦਾ ਗੱਲਾਂ।
ਉਹ ਤੂੰ ਗੱਲਾਂ ਕੀ ਮਾਰਦਾ ਹੁਣ? ਤੂੰ ਕੋਈ ਜੋਤਸ਼ੀ ਆ? ਤੈਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਕੋਈ ਗੱਲ ਨਹੀਂ, ਤੂੰ ਕੰਮ ਨਾ ਕਰੀ, ਉਹਦੇ ਤੋਂ ਕੰਮ ਕਰਾਈ ਚੱਲ, ਹੋਰ ਕੀ ਆ?
ਬਹਿ ਜਾ ਬਹਿ ਜਾ, ਹੁਣ ਦੇਖ ਹੁਣ ਕਿਵੇਂ ਢੈਲਾ ਹੋਇਆਗਾ। ਹਾਂ ਪਹਿਲਾਂ ਸੱਪਾਂ ਵਾਂਗੂ ਫਕਾਰੇ ਮਾਰਦਾ ਸੀਗਾ ਮੇਰੇ।
ਤੇਰਾ ਕੀ ਆ, ਤੂੰ ਤਾਂ ਬੋਲੀ ਜਾਏਂਗੀ, ਮੈਂ ਤਾਂ ਇੱਥੇ ਪੈ ਜਾਂਦਾ, ਫੇਰ ਕਿਹੜਾ ਤੂੰ ਹਟੇਂਗੀ? ਮੈਂ ਤਾਂ ਹੁਣ ਨੀਵਾਂ ਹੱਥ ਤਾਂ ਐ ਨਹੀਂ ਪਤਾ ਤੇਰੇ ਪੈਰੀ ਹੱਥ ਲਾ ਕੇ ਖੜਾ ਛਡਾਉਣਾ ਪਵੇ ਮੈਨੂੰ।
ਅੱਗੇ ਤਾਂ ਤੂੰ ਮੇਰੇ ਪੈਰੀ ਹੱਥ ਲਾ ਕੇ ਰੋਟੀ ਖਾਨਾ, ਗੱਲਾਂ ਦੇਖ ਕੇ ਕਰਦਾਗਾ। ਮੇਰੀ ਗੱਲ ਸੁਣ ਲੈ, ਸੌ ਹੱਥ ਰਸਾ ਸਿਰੇ ਤੇ ਗੰਢ, ਅੱਡ ਕਰ ਦੇ।
ਠੀਕ ਹੈ ਨਾ? ਫੇਰ ਮੈਨੂੰ ਚੈਨ ਦੀ ਨੀਂਦ ਆਊਗੀ। ਤੜਕੇ ਕਰ ਬੰਦਿਆਂ ਨੂੰ ਇਕੱਠੇ, ਇਹਨਾਂ ਨੂੰ ਜਿਹੜੇ ਜੁੱਲੀ ਬਿਸਤਰਾ ਇਹਨਾਂ ਦਾ ਬਣਦਾ ਦੇ ਤੇ ਆਪਦੀਆਂ ਪਕਾਉਣ ਖਾਣ। ਮੇਰੇ ਤੋਂ ਨਹੀਂ ਜਰੇ ਜਾਂਦੇ ਬਸ ਮੇਰੀਆਂ ਅੱਖਾਂ ਸਾਹਮਣੇ। ਆਹੀ ਕੁਛ ਕਰਨ ਜਾਣਦਾ, ਬੰਦਿਆਂ ਵਾਲੀ ਗੱਲ ਤਾਂ ਕਰ ਹੀ ਨਹੀਂ ਸਕਦਾ ਤੂੰ, ਨਹੀਂ ਕਰ ਸਕਦਾ ਬੰਦਿਆਂ ਵਾਲੀ ਗੱਲ।
ਤੜਕੇ ਚਾਰ ਵਜੇ ਮੋਟਰ ਆਉਣੀ ਆ, ਮੈਂ ਜਾਣਾ।
ਆਉਣੀ ਹੋਵੇ, ਜਿਹੜਾ ਘਰੇ ਕੱਦੂ ਹੋਇਆ ਪਿਆ ਉਹਨੂੰ ਸੰਭਾਲ ਲੈ।
ਹੂੰ, ਘਰੇ ਕਾਹਦਾ ਕੱਦੂ ਹੋਇਆ ਪਿਆ ਯਾਰ?
ਹੂੰ ਕਰ ਦੂਗੀ, ਕਰ ਦੂਗੀ ਲਵ ਮੈਰਿਜ ਵਾਲੀ ਆ ਉਹ।
ਕ- ਮੇਰੀ ਗੱਲ ਸੁਣ, ਮੇਰੀ
ਜਦੋਂ ਤੇਰੇ ਅੜਗੇ ਨੂੰ ਫਸਾਇਆ ਨਾ ਕਚਹਿਰੀਆਂ 'ਚ ਘੜੀਸਿਆ, ਤੈਨੂੰ ਫੇਰ ਸੇਕ ਲੱਗੂਗਾ, ਫੇਰ ਸੇਕ ਲੱਗੂ ਤੈਨੂੰ, ਉਹਨਾਂ ਟਾਈਮ ਨਹੀਂ ਲੱਗਦਾ।
ਕਰਾਉਣੀ ਤਾਂ ਮੈਂ ਵੀ ਲਵ ਮੈਰਿਜ ਹੀ ਸੀ ਉਦੋਂ, ਗੱਲ ਕਰ ਬਾਪੂ ਮੰਨਿਆ ਨਹੀਂ ਫਿਰ। ਹੁਣ ਸੌਂ ਜਾਣ।
ਬੇ ਕੰਜਰਾ, ਚੱਲ ਤੈਨੂੰ ਲਵ ਮੈਰਿਜ ਵਾਲੀ ਕੋਲ ਹੀ ਨਾ ਛੱਡਿਆ ਮੈਂ।
ਉਹ ਯਾਰ ਸੌਂ ਜਾਣ ਦੇ ਯਾਰ।
ਤੂੰ ਲਵ ਮੈਰਿਜ ਵਾਲੀ ਕੋਲ ਜਾ, ਨਿਕਲ ਇਥੋਂ ਕਮਰੇ ਚੋਂ, ਜਾ ਜਾ ਤੂੰ ਉਹਦੇ ਕੋਲ ਹੀ ਜਾ ਕੇ ਰਾਤ ਕੱਟੀ ਲਵ ਮੈਰਿਜ ਵਾਲੀ ਕੋਲ ਜਾ, ਵਗ ਜਾ, ਵਗ ਜਾ, ਵਗ ਜਾ, ਪਸ਼ੂ ਵਾਲੇ ਚੀਜ਼ੇ ਪਈ ਤੂੰ ਮਾਰਦਾ ਗੱਲਾਂ।
ਮੇਰੇ ਸਾਲੇ ਦੇ ਪਸ਼ੂਆਂ ਵਾਲੇ ਚ ਮ- ਮੰਜਾ ਪਿਆ, ਮੈਂ ਤਾਂ ਉੱਧਰ ਪੈ ਜਾਂਦਾ ਜਾ ਕੇ।
ਕਰਾਉਣੀ ਸੀ ਲਵ ਮੈਰਿਜ। ਲੈ ਪਤਾ ਨਹੀਂ ਕਿੱਧਰ ਚੱਲ ਗਏ ਹੁਣ। ਆਪ ਹੀ ਤਾਂ ਕਹਿੰਦੇ ਸੀ ਸ਼ਹਿਰ ਚੱਲਾਂਗੇ, ਸ਼ਹਿਰ ਚੱਲਾਂਗੇ। ਚਲ ਮੈਂ ਕੱਪੜੇ ਪ੍ਰੈਸ ਕਰਕੇ ਰੱਖ ਲੈਣੀ ਆ, ਆ ਗਏ ਤਾਂ ਵਗ ਜਾਂਗੇ, ਨਹੀਂ ਨਾ ਸਹੀ ਭਾਈ, ਇੱਥੇ ਤਾਂ ਉਹੀ ਕੁਛ ਰਹਿਣਾ ਗਾ।
ਦੀਦੀ।
ਤੂੰ ਮੈਂ ਮਰ ਜਾ, ਲੋਕਾਂ ਦਾ ਦਿਨ ਵਧੀਆ ਚੜਦਾ, ਮੇਰੇ ਡੈਣ ਮੱਥੇ ਲੱਗ ਗਈ। ਕੀ ਐ ਕੀ ਦੀਦੀ? ਮੂੰਹ ਚੱਕ ਕੇ ਕਮਰੇ 'ਚ ਵੜ ਗਈ, ਤੈਨੂੰ ਇਹ ਨਹੀਂ ਪਤਾ ਦਰਵਾਜ਼ਾ ਖੜਕਾਈ ਦਾ, ਬਾਹਰੋਂ ਆਵਾਜ਼ ਮਾਰ ਲੈਂਦੀ।
ਕੋਈ ਨਾ ਦੀਦੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਮੈਂ ਪਹਿਲਾਂ ਗੇਟ ਖੜਕਾ ਦਿਆ ਕਰੂੰ। ਮੈਨੂੰ ਨਾ ਪ੍ਰੈਸ ਚਾਹੀਦੀ ਸੀਗੀ।
ਦੀਨਾ ਦੀ ਪ੍ਰੈਸ ਕਰੀ ਜਾਂਦੀ ਆ ਮੈਂ।
ਕਿੰਨੇ ਕੁ ਰਹਿ ਗਏ ਤੁਹਾਡੇ ਕੱਪੜੇ?
ਜਿੰਨੇ ਮਰਜ਼ੀ ਰਹੇ ਹੋਣ, ਮੇਰੀ ਪ੍ਰੈਸ ਆ। ਕਿਉਂ ਅਸੀਂ ਪ੍ਰੈਸ ਨਹੀਂ ਕਰਨੇ ਹੈਗੇ ਕੱਪੜੇ? ਅਸੀਂ ਵੀ ਜਾਣਾਗਾ, ਤੂੰ ਕੀ ਕਰਨੀ ਹੈਗੀ?
ਮੈਂ ਉਹਨਾਂ ਦੇ ਕੱਪੜੇ ਪ੍ਰੈਸ ਕਰਨੇ ਸੀ। ਚਲੋ ਕੋਈ ਨਾ, ਜਦੋਂ ਫ੍ਰੀ ਹੋ ਗਈ ਫਿਰ ਤੁਸੀਂ ਮੈਨੂੰ ਫੜਾ ਆਇਓ।
ਨਾ ਵਿਹਲਾ ਹੀ ਆ ਤੇਰਾ ਬੰਦਾ, ਮੇਰਾ ਬੰਦਾ ਤਾਂ ਸਾਰੀ ਦਿਹਾੜੀ ਮਿੱਟੀ 'ਚ ਮਿੱਟੀ ਹੁੰਦਾ ਗਾ। ਮੈਂ ਇਹਦੇ ਕੱਪੜੇ ਪ੍ਰੈਸ ਕਰਨੇ ਸੀ ਤਾਂ ਲਿਆਂਦੀ ਨਹੀਂ ਪ੍ਰੈਸ ਨਵੀਂ, ਦਿੱਤੀ ਹੋਣੀ ਆ ਬਾਪ ਨੇ, ਦਾਜ ਦੂਜ ਨਹੀਂ ਦਿੱਤਾ ਤੈਨੂੰ ਤੇ ਨੰਗਾ ਨੇ ਉਹੀ ਤੋਰਤੀ।
ਦੀਦੀ, ਮੈਂ ਨਾ ਤੁਹਾਡੇ ਨਾਲ ਇੰਨਾ ਹੁਣ ਕਿਵੇਂ ਬੋਲ ਸਕਦੀ ਹਾਂ? ਤੁਸੀਂ ਵੱਡੇ ਹੋ, ਨਾ ਹੀ ਮੈਂ ਜਿੱਤ ਸਕਦੀ।
ਨਾ ਬੋਲ ਲਾ, ਦੇਖ ਲੈ ਬੋਲ ਕੇ ਉਹਦਾ ਵੀ ਨਤੀਜਾ ਮਿਲ ਜੂਗਾ। ਮਾਰਦੀ ਐ ਗੱਲਾਂ।
ਬਸ ਤੁਸੀਂ ਇੰਨੀ ਕੁ ਮਿਹਰਬਾਨੀ ਕਰ ਦਿਓ, ਜਦੋਂ ਪ੍ਰੈਸ ਫ੍ਰੀ ਹੋ ਗਈ ਮੈਨੂੰ ਫੜਾ ਆਇਓ।
ਆਪਦੇ ਪਿਓ ਨੂੰ ਫੋਨ ਕਰ ਦੇ ਨਾ, ਨਾਲੇ ਦਾਜ ਦਾ ਟਰੱਕ ਭੇਜ ਦੂ, ਨਾਲੇ ਵਿੱਚ ਹੀ ਪ੍ਰੈਸ ਵੀ ਆ ਜਾਊਗੀ, ਮੇਰੇ ਤੋਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਨਾਲੇ ਮੈਨੂੰ ਤੇਰਾ ਮੂੰਹ ਦੇਖਣ ਦੀ ਲੋੜ ਨਹੀਂ ਪੈਣੀ। ਮਾਰਦੀ ਐ ਗੱਲਾਂ, ਜਿਆਦੇ ਆਕੜ ਵਾਲੀ ਐ। ਲੈ ਨੱਕ ਜਿਹਾ ਮਾਰ ਕੇ ਤੁਰ ਗਈ, ਤੇਰਾ ਹੀ ਨੱਕ ਭੰਨੂ ਕੋਈ ਨਾ ਕਦੇ ਮੈਂ।
ਮੈਨੂੰ ਨਹੀਂ ਪਤਾ ਸੀ ਵੀ ਵਿਆਹ ਤੋਂ ਬਾਅਦ ਕੁੜੀ ਨੂੰ ਦਾਜ ਦੀ ਵੀ ਲੋੜ ਪੈਂਦੀ ਆ। ਬਸ ਉਹ ਤਾਂ ਇਕੱਲਾ ਪਿਆਰ ਹੀ ਦਿਖਦਾ ਸੀ। ਲੱਕੀ ਦੀ ਵੀ ਸਾਰੀ ਗਲਤੀ ਆ, ਉਹਨੇ ਮੈਨੂੰ ਦੱਸਣਾ ਨਹੀਂ ਸੀ ਵੀ ਮੇਰੀ ਭਾਬੀ ਦਾ ਸੁਭਾਅ ਇੰਨਾ ਭੈੜਾ ਏ। ਇਹਦੇ ਨਾਲੋਂ ਚੰਗਾ ਤਾਂ ਮੈਂ ਕੁਆਰੀ ਰਹਿ ਲੈਂਦੀ, ਪਰ ਇਹ ਜਿਹਾ ਮਾੜਾ ਸਲੂਕ ਤਾਂ ਨਾ ਝੱਲਦੀ। ਜੇ ਬਾਪੂ ਨੂੰ ਦੱਸਦੀ ਆ ਤਾਂ ਉਹਨਾਂ ਨੂੰ ਵੀ ਟੈਨਸ਼ਨ ਪੈਂਦੀ ਆ। ਨਾ ਮੈਂ ਇਹਨਾਂ ਨੂੰ ਦੱਸਣ ਜੋਗੀ, ਨਾ ਬਾਪੂ ਨੂੰ।
ਕੀ ਕੀਤਾ ਜਾਵੇ, ਜਦੋਂ ਦੀ ਕੁੜੀ ਵਿਆਹੀ ਆ ਘਰੇ ਵੀ ਨਹੀਂ ਜੀ ਲੱਗਦਾ, ਇਕੱਲੇ ਰਹਿ ਗਏ। ਇੱਥੇ ਆਏ ਸੀ ਚੱਲ ਵੀ ਉਹ ਬੈਠਾ ਹੋਊਗਾ, ਇੱਥੇ ਵੀ ਕੋਈ ਨਹੀਂ ਆਇਆ। ਜਿੰਨੀ ਘਰ ਦੀ ਰੌਣਕ ਸੀ ਸਾ- ਸਾਰੀ ਲੈ ਗਈ ਨਾਲ। ਚਲ ਫੋਨ ਲਾ ਕੇ ਪੁੱਛਦੇ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂਜੀ ਹਾਂਜੀ ਬਾਪੂ, ਤੁਸੀਂ ਕਿਵੇਂ ਹੋ?
ਠੀਕ ਆ ਪੁੱਤ, ਵਧੀਆ।
ਰੋਟੀ ਰੋਟੀ ਖਾ ਲੈਂਦੇ ਹੋ ਨਾ ਟਾਈਮ ਨਾਲ ਤੁਸੀਂ?
ਹਾਂ ਹਾਂ ਪੁੱਤ, ਰੋਟੀ ਰਾਟੀ ਚਾਹ ਪਾਣੀ ਸਭ ਕੁਝ ਟਾਈਮ ਨਾਲ।
ਦਵਾਈ ਲੈਂਦੇ ਹੁੰਦੇ ਹੋ?
ਦਵਾਈ ਵੀ ਲਈ ਜਾਂਦਾ ਗਾ।
ਠੀਕ ਹੈ ਠੀਕ ਹੈ।
ਹਾਂ।
ਹੋਰ ਦੱਸੋ?
ਬਸ ਹੋਰ ਕੀ ਆ, ਹੁਣ ਤੁਹਾਨੂੰ ਪਤਾ ਵੀ ਇਕੱਲੇ ਬੰਦੇ ਦਾ ਕਿਵੇਂ ਜੀ ਲੱਗਦਾ ਘਰੇ।
ਸਹੀ ਗੱਲ ਹੈ ਬਾਪੂ।
ਇੱਧਰ ਸੱਥ ਕੰਨੀ ਆਇਆ ਸੀਗਾ, ਇੱਥੇ ਵੀ ਕੋਈ ਹੈ ਨਹੀਂ। ਚੱਲ ਇੱਥੇ ਹਵਾ ਚੱਲਦੀ ਸੀ ਮਾੜੀ ਮੋਟੀ, ਠੰਡ ਜੀ ਸੀ, ਬੈਠੇ ਸੱਥ 'ਚ।
ਹੋਣਾ ਨਹੀਂ ਕੋਈ, ਗਰਮੀ ਕਰਕੇ ਕੋਈ ਬਾਹਰ ਨਿਕਲਦਾ ਹੀ ਨਹੀਂ ਹੈਗਾ।
ਹਾਂ ਹਾਂ ਹਾਂ।
ਹਾਂਜੀ।
ਹੋ ਆਉਂਦਾ ਤੇਰਾ ਤਾਇਆ ਗੁਰਦਿਆਲ ਤੁਰਿਆ।
ਅੱਛਾ।
ਹਾਂ।
ਚੱਲ ਗੱਲਾਂ, ਹਾਂ ਹਾਂ, ਗੱਲਾਂ ਬਾਤਾਂ ਕਰੋਗੇ, ਤੁਹਾਡਾ ਵੀ ਦਿਲ ਲੱਗ ਜੂਗਾ।
ਹਾਂ, ਚਲੋ ਹੌਲੀ ਹੌਲੀ ਹੋ ਜਾਣਗੇ ਇਕੱਠੇ ਸਾਰੇ। ਹਾਂ, ਤੇ ਇੱਕ ਪੁੱਤ ਸੱਚ ਮੈਨੂੰ ਦੱਸ, ਘਰ-ਬਾਰ ਵਧੀਆ ਤੁਹਾਡਾ?
ਹਾਂਜੀ ਹਾਂਜੀ ਬਾਪੂ, ਸਾਰਾ ਕੁਝ ਬਹੁਤ ਵਧੀਆ।
ਹੂੰ, ਲੜਦੇ ਲੁੜਦੇ ਤਾਂ ਨਹੀਂ ਤੇਰੇ ਨਾਲ?
ਨਹੀਂ ਨਹੀਂ ਬਾਪੂ, ਇਹਨਾਂ ਨੇ ਕਿਉਂ ਲੜਨਾ।
ਕੋਈ ਹੋਰ ਆ ਵੀ ਸਮਾਨ ਸੱਪਾ ਨਹੀਂ ਲੈ ਕੇ ਆਈ, ਦਾਜ ਨਹੀਂ ਲਿਆਈ? ਹੈਲੋ, ਕੀ ਹੋ ਗਿਆ ਪੁੱਤ, ਬੋਲਦੀ ਨਹੀਂ? ਹੈਲੋ,
ਹਾਂ ਬਾਪੂ।
ਕੀ ਹੋ ਗਈ ਗੱਲ ਪੁੱਤ, ਬੋਲਦਾ ਨਹੀਂ ਤੂੰ?
ਨਹੀਂ ਨਹੀਂ ਬਾਪੂ, ਠੀਕ ਆ, ਕੁਛ ਨਹੀਂ, ਕਿਸੇ ਨੇ ਨਹੀਂ ਕੋਈ ਮਿਹਣਾ ਮਾਰਿਆ, ਇੱਥੇ ਤਾਂ ਸਾਰੇ ਬਹੁਤ ਵਧੀਆ ਨੇ।
ਹਾਂ।
ਮੈਨੂੰ ਆਪਣੇ
ਅੱਛਾ, ਜੀ ਲੱਗ ਗਿਆ ਸੀ ਪੁੱਤ ਤੇਰਾ?
ਹਾਂਜੀ ਹਾਂਜੀ ਬਾਪੂ ਜੀ, ਦਿਲ ਤਾਂ ਮੇਰਾ ਲੱਗ ਗਿਆ। ਸਾਰੇ ਨਾ ਆਪਣੇ ਬੱਚਿਆਂ ਵਾਂਗੂ ਰੱਖਦੇ ਨੇ।
ਚਲੋ ਵਧੀਆ ਭਾਈ, ਜਿਉਂਦੇ ਰਹੋ, ਸੁਖੀ ਬਸੋ ਆਪਦੇ ਘਰੇ।
ਹਾਂਜੀ ਹਾਂਜੀ ਹਾਂਜੀ।
ਚਲ ਠੀਕ ਆ ਪੁੱਤ, ਮੇਰੇ ਮਨ ਤੋਂ ਭਾਰ ਲਹਿ ਗਿਆ ਹੈਂ, ਮੈਨੂੰ ਤਾਂ ਖੁਸ਼ੀ ਆ ਗਈ, ਬਹੁਤ ਵਧੀਆ ਘਰ-ਬਾਰ ਮਿਲ ਗਿਆ ਤੈਨੂੰ, ਸੁਖੀ ਬਸੋ, ਰਾਜੀ ਰਹੋ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਕਰੇ, ਜਿਉਂਦੇ ਵਸਦੇ ਰਹੋ, ਆਪਦੇ ਹੱਸੋ ਖੇਡੋ ਘਰੇ ਪੁੱਤ।
ਹਾਂ ਬਾਪੂ।
ਕੱਲੀਆਂ ਸਾਡੀਆਂ ਨਹੀਂ, ਤੁਹਾਡੇ ਨਾਲ ਹੀ ਸਾਡੀਆਂ ਲੰਮੀਆਂ ਉਮਰਾਂ ਨੇ। ਤੁਸੀਂ ਵੀ ਠੀਕ ਰਿਹਾ ਕਰੋ, ਟਾਈਮ ਨਾਲ ਦਵਾਈ ਦਵਾਈ ਲੈਂਦੇ ਰਿਹਾ ਕਰੋ।
ਹਾਂ, ਦਵਾਈ ਤਾਂ ਲਈ ਜਾਂਦਾ ਪੁੱਤ, ਦਵਾਈ ਤਾਂ ਮੈਂ ਛੱਡਦਾ ਨਹੀਂ, ਸੁਬਾਹ ਸ਼ਾਮ ਦੋਨੇ ਟਾਈਮ ਲੈਣਾ ਦਵਾਈ ਤਾਂ ਮੈਂ।
ਹਾਂਜੀ ਹਾਂ।
ਹਾਂ, ਚੱਲ ਠੀਕ ਆ ਪੁੱਤ ਫਿਰ।
ਸਿਹਤ ਤਾਂ ਠੀਕ ਆ ਨਾ?
ਹੈਂ?
ਸਿਹਤ ਤਾਂ ਠੀਕ ਆ ਜਮਾਂ?
ਹਾਂ ਹਾਂ, ਸਿਹਤ ਠੀਕ ਆ ਜਮਾ ਹੁਣ।
ਅੱਛਾ।
ਹਾਂ, ਚਲਾ ਤੇਰਾ ਤਾਇਆ ਆ ਗਿਆ ਗੁਰਦਿਆਲ, ਤੇ ਫਿਰ ਤੈਨੂੰ ਹੱਥ ਨੇ ਫੋਨ ਲਾਉਂ ਫਿਰ, ਚੰਗਾ? ਪੈਣ ਲੱਗਿਆ।
ਚੰਗਾ ਬਾਪੂ ਜੀ। ਠੀਕ ਹੈ, ਠੀਕ ਹੈ।
ਹਾਂ, ਚੱਲ ਇਹਦੇ ਨਾਲ ਮਾਰਦਾ ਚਾਰ ਗੱਲਾਂ ਤੇਰੇ ਤਾਏ ਨਾਲ।
ਚੰਗਾ ਜੀ।
ਹੋਰ ਵੀ ਗੁਰਦਿਆਲ ਸਿਆਂ ਠੀਕ ਠਾਕ ਹੈ?
ਉਹ ਮੈਂ ਮਰ ਜਾ ਨਾ, ਕੀ ਮੇਰੇ ਕਮਰੇ 'ਚ ਵੜ ਕੇ ਬਹਿ ਗਈ ਆ ਤੂੰ?
ਦੀਦੀ, ਤੁਸੀਂ ਬਾਹਰ ਚਲੇ ਗਏ, ਪ੍ਰੈਸ ਲੱਗੀ ਪਈ ਸੀਗੀ, ਮੈਂ ਸੋਚਿਆ ਚੱਲ ਮੈਂ ਕਰ ਦਿੰਦੀ ਤੁਹਾਡੇ ਕੱਪੜੇ ਪ੍ਰੈਸ।
ਅੱਛਾ, ਆਪਦੇ ਖਸਮ ਦੇ ਵੀ ਕਰ ਲਏ ਹੈ?
ਇਹ ਤਾਂ ਇੱਕੋ ਹੀ ਕੀਤਾ ਏ।
ਹਾਂ, ਇੱਕੋ ਹੀ ਕੀਤਾ ਹੈ ਨਾ। ਤੈਨੂੰ ਕਿਹਾ ਕਿਹਨੇ ਮੇਰੇ ਕਮਰੇ 'ਚ ਵੜਨ ਨੂੰ?
ਦੀਦੀ, ਘਰ ਤਾਂ ਹੁਣ ਆਪਣਾ ਸਾਂਝਾ ਹੀ ਹੈ ਨਾ।
ਮੈਂ ਤਾਂ ਆਪ ਹੀ ਕਰ ਲੂੰ, ਠੀਕ ਹੈ ਨਾ ਕੱਪੜੇ। ਸੋਚਿਆ ਬਾਹਰ ਭਾਗੀ ਤੂੰ ਤਾਂ ਮੈਨੂੰ ਲੱਗਦਾ ਇੱਕ ਨਾ ਇੱਕ ਦਿਨ ਘਰੋਂ ਬਾਹਰ ਕੱਢੇਂਗੀ ਸਾਨੂੰ।
ਲੈ ਦੀਦੀ, ਮੈਂ ਕਿ ਤੁਹਾਨੂੰ ਘਰੋਂ ਬਾਹਰ ਕੱਢੂੰਗੀ? ਮੈਂ ਤਾਂ ਸਗੋਂ ਤੁਹਾਡਾ ਕੰਮ 'ਚ ਹੱਥ ਵਟਾ ਰਹੀ ਹਾਂ।
ਚੱਲ ਜੇ ਕੰਮ 'ਚ ਹੱਥ ਹੀ ਵਟਾ ਰਹੀ ਆ, ਫਿਰ ਆ ਸਾਰੇ ਹੀ ਕਰਦੀ, ਇੱਕ ਵੀ ਕੱਪੜਾ ਨਹੀਂ ਰਹਿਣਾ ਚਾਹੀਦਾਗਾ।
ਠੀਕ ਹੈ ਦੀਦੀ, ਕੋਈ ਨਾ, ਮੈਂ ਕਰ ਦੂੰਗੀ ਸਾਰੇ।
ਤੇ ਇਹ ਦੁਬਾਰਾ ਰਸੋਈ ਦਾ ਦੇਖ ਲਈ ਕੰਮ।
ਚੰਗਾ।
ਮੈਂ ਬ- ਬਾਹਰ ਬਾਜ਼ਾਰ ਜਾਣਾਗਾ।
ਕੋਈ ਨਾ ਵੀ ਤੁਸੀਂ ਬਾਜ਼ਾਰ।
ਧਿਆਨ ਨਾ ਕਰੀ, ਕੋਈ ਸਾੜ ਸੂੜ ਨਾ ਦੇਈ, ਬਥੇਰੇ ਮਹਿੰਗੇ ਆ, ਤੂੰ ਤਾਂ ਇੰਨੇ ਮਹਿੰਗੇ ਦੇਖੇ ਵੀ ਨਹੀਂ ਹੋਣੇ ਕਦੇ।
ਕੋਈ ਗੱਲ ਨਹੀਂ ਦੀਦੀ, ਮੈਂ ਧਿਆਨ ਨਾਲ ਹੀ ਕਰੂੰਗੀ, ਤੁਸੀਂ ਜਾਇਓ ਬਾਜ਼ਾਰ।
ਜਾਇਓ ਬਾਜ਼ਾਰ।
ਲੱਕੀ ਕਿੱਧਰ ਗਿਆ ਯਾਰ? ਆਏ ਨਹੀਂ ਮੈਨੂੰ ਬੁਲਾ ਕੇ ਆਪ। ਪਤੰਦਰ ਨੇ ਬਾਲੇ ਟਾਈਮ ਲਾਤਾ। ਉਹ ਆਉਂਦਾ, ਆਈ ਗਿਆ, ਕਰਦੇ ਆ ਗੱਲ।
ਕਿਆ ਗੱਗੂ?
ਉਹ ਕੀ ਹਾਲ ਲੱਕੀ?
ਠੀਕ ਹੈ ਯਾਰ।
ਹੋਰ ਫਿਰ ਕਿਵੇਂ ਚੱਲਦੀ ਲਾਈਫ?
ਠੀਕ ਆ ਬਸ। ਬਸ ਠੀਕ ਆ, ਵਧੀਆ।
ਅੱਛਾ, ਨਾਲੇ ਮੈਂ ਕਿਹਾ ਭਰਜਾਈ ਕਹਿੰਦੀ ਯਾਰ ਦੋ ਮਿੰਟ ਠਹਿਰ ਕੇ ਬੈਗ ਲਾਉਣਾ ਇੰਨੀ ਜਾਂਦੀ, ਫਿਰ ਕਿਵੇਂ ਹੋ ਗਿਆ?
ਉਹ ਯਾਰ ਤੈਨੂੰ ਪਤਾ ਤਾਂ ਹੈ ਗੱਗੂ, ਸੋਚਿਆ ਤਾਂ ਐਵੇਂ ਸੀਗਾ ਵੀ ਅਜੇ ਠਹਿਰ ਕੇ ਵਿਆਹ ਕਰਵਾ ਲਾਂਗੇ, ਪਰ ਤੈਨੂੰ ਪਤਾ ਭਰਜਾਈ ਥੋੜਾ ਉਹ ਕਰਨ ਲੱਗ ਗਈ ਸੀਗੀ, ਕਹਿੰਦੀ ਮੈਨੂੰ ਵਿਸ਼ਵਾਸ ਨਹੀਂ ਹੈਗਾ ਵੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਹੈਗਾ।
ਹੂੰ ਹੂੰ ਅੱਛਾ। ਹੂੰ ਹੂੰ
ਬਾਕੀ ਐਵੇਂ ਆ ਦੇਖ ਵੀਰੇ, ਮੇਰਾ ਵੀਰਾ ਤੇ ਭਾਬੀ ਮੰਨਦੇ ਤਾਂ ਹੈ ਨਹੀਂ ਸੀਗੇ ਹਨਾ, ਕਰਾਉਣਾ ਤਾਂ ਦੇਖ ਉੱਤੋਂ ਦੀ ਪੈਣਾ ਸੀਗਾ, ਤੇ ਤਾਂ ਕਰਕੇ ਆਪਾਂ ਸਟੈਂਡ ਲਈ ਲਿਆ।
ਹੂੰ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ। ਤੁਹਾਡੀ ਗੱਲ ਨੂੰ ਵੀ ਬਹੁਤ ਟਾਈਮ ਹੋ ਗਿਆ ਸੀ ਨਾ ਹੁਣ।
ਹਾਂ ਗੱਗੂ, ਉਹ ਗੱਲ ਤਾਂ ਹੈ ਯਾਰ, ਪਰ ਮੈਂ ਗੱਲ ਐਂ ਕਰਦਾ ਸੀਗਾ, ਮੈਂ ਤੈਨੂੰ ਨਾ ਇੱਥੇ ਤਾਂ ਬੁਲਾਇਆ ਸੀਗਾ, ਬੈਂਕ ਦੇ ਵਿੱਚ ਮੇਰਾ ਦਸ ਕੁ ਹਜ਼ਾਰ ਰੁਪਏ ਪਿਆ ਸੀਗਾ, ਉਹ ਮੇਰੇ ਹੁਣ ਦਿਮਾਗ ਚੋਂ ਨਿਕਲਿਆ, ਵੱਡੇ ਬਾਈ ਨੇ ਪਹਿਲਾਂ ਕਢਵਾ ਲਿਆ ਸੀਗਾ, ਮੈਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਲੋੜ ਸੀ, ਮੈਂ ਤੈਨੂੰ ਤਾਂ ਕਰਕੇ ਇੱਥੇ ਪਾਰਕ 'ਚ ਬੁਲਾ ਲਿਆ।
ਹੂੰ ਹਾਂ, ਠੀਕ ਹੈ। ਹੂੰ ਕੋਈ ਕੋਈ ਗੱਲ ਨਹੀਂ ਐ ਤੇ ਭੱਜਿਆ ਮੈਂ ਚੱਕਰ ਚੱਕਰ ਨਹੀਂ, ਦੱਸ ਕਿਨੂੰ ਚਾਹੀਦੇ ਆਪਾਂ ਦੇ ਦਾਂਗੇ।
ਤੈਨੂੰ ਪਤਾ ਯਾਰ ਹੁਣ ਨਵਾਂ ਨਵਾਂ ਵਿਆਹ ਹੋਇਆ ਭਾਵੇਂ ਲਵ ਮੈਰਿਜ ਹੀ ਹੋਈ ਆ, ਹੁਣ ਸੌ ਲੋੜ ਆ, ਹੁਣ ਤਾਂ ਬਾਈ ਤੋਂ ਪੈਸੇ ਫੜਦਾ ਮੈਂ ਸੋਹਣਾ ਵੀ ਨਹੀਂ ਲੱਗਦਾ, ਨਾਲੇ ਤੈਨੂੰ ਭਾਬੀ ਦੇ ਸੁਭਾਅ ਦਾ ਪਤਾ ਨਾ ਉਹ ਮੈਨੂੰ ਹਲੇ ਪੈਸੇ ਦੇਣ।
ਹੂੰ ਕੋਈ ਗੱਲ ਨੀ ਲੱਕੀ ਯਾਰ, ਤੂੰ ਮੈਥੋਂ ਭੱਜਾਂਗਾ ਕਿੰਨੇ? ਤੇਰਾ ਭਰਾ ਤੇਰੇ ਲਈ ਖੜਾ ਕਿੰਨੇ ਜੋਗਾ ਹੈਗਾ, ਠੀਕ ਹੈ? ਕਦੋਂ ਮਰਜ਼ੀ ਕਾਲ ਲਾਈ ਮੈਨੂੰ। ਹੋਰ ਦੱਸ
ਉਹ ਤਾਂ ਤੇਰੀ ਗੱਲ ਠੀਕ ਹੈ ਗੱਗੂ, ਤਾਂ ਹੀ ਤਾਂ ਅੱਖਾਂ ਬੰਦ ਕਰਕੇ ਮੈਂ ਤੈਨੂੰ ਫੋਨ ਲਾਇਆਗਾ, ਨਹੀਂ ਮੈਂ ਹੋਰ ਨੂੰ ਨਾ ਫੋਨ ਲਾ ਸਕਦਾ ਸੀਗਾ।
ਯਾਰ, ਭਰਾ ਭਰਾ ਬਣ ਕੇ ਯਾਰ ਆਹ ਗੱਲਾਂ ਕਿਆ ਬਸ ਯਾਰ, ਖੜਾ ਤੇਰੇ ਨਾਲ ਯਾਰ।
ਇਹ ਗੱਲਾਂ ਦੀ ਗੱਲ ਨਹੀਂ ਹੈਗੀ, ਪਰ ਇੱਕ ਗੱਲ ਆ ਗੱਗੂ ਯਾਰ, ਮੈਂ ਨਾ ਸੋਚਿਆ ਨਹੀਂ ਸੀਗਾ ਕਦੇ ਵੀ ਕਿ ਜੇ ਮੈਂ ਲਵ ਮੈਰਿਜ ਰੀਤ ਨਾਲ ਕਰਵਾ ਲਈ ਕਿ ਮੇਰੀ ਜ਼ਿੰਦਗੀ ਇਹੋ ਜਿਹੀ ਹੋ ਜਾਊਗੀ।
ਹੋਰ ਦੱਸ। ਹੂੰ
ਅਸਲ ਨਾਲ ਨਾ ਸਾਰਾ ਕਸੂਰ ਮੇਰੀ ਭਰਜਾਈ ਦਾ ਹੈਗਾ, ਉਹਨੇ ਸਾਰਾ ਕੰਮ ਖਰਾਬ ਕਰ ਰੱਖਿਆ ਹੈਗਾ।
ਚੱਲ ਯਾਰ, ਜੋ ਹੁੰਦਾ ਚੰਗੇ ਲਈ ਹੁੰਦਾ ਹਨਾ, ਰੱਬ ਦੇ ਰਜ਼ਾ 'ਚ ਰਹਿਣਾ ਚਾਹੀਦਾ।
ਹਾਂ ਇਹ ਤਾਂ ਹੈ। ਆਪਾਂ ਤਾਂ ਗੱਗੂ ਵੀਰੇ ਰਾਜਾ ਰੱਬ ਦੀ ਰਜ਼ਾ 'ਚ ਹੀ ਆ ਹਨਾ, ਰੱਬ ਜੋ ਵੀ ਕਰਦਾ ਚੰਗੇ ਲਈ ਕਰਦਾ, ਬਸ ਐਂ ਕਹਿ ਕੇ ਮਨ ਸਮਝਾ ਲੈਂਦੇ ਹੈਗੇ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ ਹਾਂ।
ਪਰ ਇੰਨਾ ਹੈਗਾ ਯਾਰ ਹੁਣ ਮਾੜਾ ਸਮਾਂ ਹੈਗਾ ਹਨਾ। ਪਰ ਮੈਂ ਇੱਕ ਗੱਲ ਆ, ਮੈਂ ਰੀਤ ਦੀ ਪੜ੍ਹਾਈ ਨਹੀਂ ਬੰਦ ਕਰਨੀ ਕਦੇ ਵੀ।
ਬਿਲਕੁਲ ਜਮਾਂ ਸਹੀ ਗੱਲ ਹੈ ਯਾਰ, ਕਰਾਈ ਨਾ ਵੀ ਨਾ ਵਿਚਾਰੇ ਦਾ ਹਾਲ ਇੱਥੇ ਖਰਾਬ ਹੋ ਜਾਊਗਾ।
ਹੂੰ ਤੇਰੀ ਭਾਬੀ ਦਾ ਸੁਪਨਾ ਹੈਗਾ, ਕਹਿੰਦੀ ਮੈਂ ਪੜ੍ਹ ਲਿਖ ਕੇ ਨਾ ਵਧੀਆ ਮੁਲਾਜ਼ਮ ਬਣਨਾ ਹੈਗਾ, ਉਹ ਵੀ ਸਰਕਾਰੀ। ਮੈਂ ਕਿਹਾ ਟੈਨਸ਼ਨ ਨਾ ਲੈ, ਤੇਰਾ ਸੁਪਨਾ ਹੁਣ ਮੈਂ ਪੂਰਾ ਕਰੂੰਗਾ।
ਬਿਲਕੁਲ, ਹੱਕ ਵੀ ਤੇਰਾ ਯਾਰ।
ਕਿਉਂਕਿ ਦੇਖੋ ਗੱਗੂ, ਸਾਰਾ ਘਰ-ਬਾਰ ਨਾ ਉਹਨੇ ਮੇਰੇ ਕਰਕੇ ਛੱਡਿਆ ਹੈਗਾ, ਤੇ ਉਹਦੇ ਬਾਪੂ ਦਾ ਵੀ ਇਹੀ ਸੁਪਨਾ ਸੀਗਾ, ਤੇ ਉਹਦੇ ਬਾਪੂ ਨੇ ਵੀ ਮੈਨੂੰ ਇਹੀ ਗੱਲ ਕਹੀ ਹੈਗੀ ਵੀ ਦੇਖ ਮੇਰੇ ਕੋਲ ਦੇਣ ਲੈਣ ਨੂੰ ਹੈ ਕੁਛ ਨਹੀਂ ਹੈਗਾ, ਵੀ ਕੱਲ ਨੂੰ ਤੇਰੇ ਘਰ ਦੇ ਮੈਂ ਮੇਰੀ ਕੁੜੀ ਨੂੰ ਮਿਹਣੇ ਮਾਰਨ ਵੀ ਤੂੰ ਕੁਛ ਲੈ ਕੇ ਨਹੀਂ ਆਈ ਦਾਜ 'ਚ, ਤੇ ਫਿਰ ਗੱਲਾਂ ਹੋਰ ਹੋ ਜਾਣਗੀਆਂ, ਵੀ ਅੱਜ ਦੇਖ ਲਾ।
ਬਿਲਕੁਲ। ਹੂੰ।
ਪਰ ਮੈਂ ਸਾਰੀਆਂ ਗੱਲਾਂ ਨੂੰ ਭੁੱਲ ਕੇ ਵੀ ਹਨਾ ਇਹ ਤੈਨੂੰ ਅਪਣਾ ਲਿਆ ਵੀ ਆ ਜਦੋਂ ਪਿਆਰ ਕੀਤਾ ਹਨਾ, ਜਦੋਂ ਆਪਾਂ ਵਾਅਦੇ ਕੀਤੇ ਹੈਗੇ ਉਹਨੂੰ ਪੂਰ ਚੜਾਈਏ।
ਹਾਂ ਹਾਂ ਸਹੀ ਆ। ਹੂੰ ਹੂੰ ਬਿਲਕੁਲ, ਹੱਕ ਵੀ ਬਣਦਾ ਯਾਰ। ਬਾਕੀ ਤੇ ਭਰਾ ਤੇ ਲੋੜ ਹੋਵੇ ਮਰਜ਼ੀ ਕਾਲ ਲਈ, ਤੇ ਲਈ ਹਾਜ਼ਰ ਆ।
ਉਹ ਤਾਂ ਤੇਰੀ ਗੱਲ ਠੀਕ ਆ ਯਾਰ, ਹੁਣ ਵੱਡਾ ਬਾਈ ਤੇ ਨਾਲ ਹੈਗਾ ਸਪੋਰਟ 'ਚ ਹਨਾ, ਉਹ ਤਾਂ ਕਹਿ ਦਿੰਦਾ ਚੱਲ ਵੀ ਚੱਲ ਜੋ ਵੀ ਹੋਇਆ ਚੱਲ ਕੋਈ ਵੱਡੀ ਗੱਲ ਨਹੀਂ ਹੈਗੀ, ਵੀ ਹਰੇਕ ਹੀ ਕਰਾਉਂਦਾ ਹਨਾ।
ਬਿਲਕੁਲ।
ਥੋੜਾ ਜਿਹਾ ਭਾਬੀ ਨੂੰ ਆਇਆ ਵੀ ਇੱਥੇ ਬਗਾਨੇ ਘਰ ਦੀ ਨ- ਕੁੜੀ ਕਿਵੇਂ ਆ ਕੇ ਰਹਿਣ ਲੱਗੀ। ਉਹ ਭਾਬੀ ਮੈਨੂੰ ਆਪਦੀ ਭੈਣ ਦਾ ਸਾਕ ਕਰਾਉਂਦੀ ਸੀਗੀ।
ਤਾਂ ਇਹੀ ਤਾਂ ਕਰਤਾ ਹੀ ਨਾ ਮੱਚਦੀ ਆ ਫਿਰ।
ਉਹੀ ਤਾਂ ਗੱਲ ਆ ਯਾਰ, ਹੋਰ ਤਾਂ ਕੋਈ ਗੱਲ ਨਹੀਂ ਸੀ ਗੱਗੂ ਯਾਰ, ਤੈਨੂੰ ਪਤਾ ਇੱਧਰ ਵੀ ਰੀਤ ਦਾ ਚੱਕਰ ਸੀਗਾ ਹਨਾ, ਉਹਨੂੰ ਵੀ ਹੁਣ ਧੋਖਾ ਦੇਣਾ ਗਲਤ ਗੱਲ ਸੀਗੀ।
ਹੂੰ ਹੂੰ
ਨਹੀਂ ਆਪਾਂ ਤਾਂ ਵਿਆਹ ਤਾਂ ਕਰਾਉਣੀ ਸੀ ਕਿਤੇ,
ਬਿਲਕੁਲ, ਇੱਕੋ ਹੀ ਗੱਲ ਆ ਯਾਰ, ਪਿਆਰ ਕੀਤਾ ਹੋਵੇ ਵਿਆਹ ਤਾਂ ਕਰਵਾਉਣੀ ਸੀ।
ਫਿਰ ਫਰਕ ਕੀ ਰਹਿ ਗਿਆ? ਇਹ ਤਾਂ ਗੱਲ ਮੰਨਦਾ ਤੂੰ, ਜੇ ਲਾਲਚ ਦੇਖ ਕੇ ਪੈਸਾ ਦੇਖ ਕੇ ਪਿਆਰ ਕੀਤਾ, ਪਿਆਰ ਕਾਹਦਾ ਰਹਿ ਗਿਆ?
ਉਹ ਤਾਂ ਗੱਲ ਆ। ਹਾਂ, ਜ਼ਿਆਦਾ ਰਹਿ ਗਿਆ।
ਉਹ ਤਾਂ ਹੈ। ਹੋਰ ਸੁਣਾ, ਮੰਮੀ ਡੈਡੀ ਵਧੀਆ ਘਰੇ?
ਹੋਰ ਓਕੇ ਜੀ, ਵਧੀਆ, ਤੁਸੀਂ ਦੱਸੋ? ਜਮਾ ਓਕੇ ਆ।
ਤੇ ਮੈਂ ਤੈਨੂੰ ਤਾਈਓ ਫੋਨ ਲਾਇਆ ਸੀਗਾ, ਮੈਂ ਕਿਹਾ ਯਾਰ
ਨਾ ਨਾ, ਕੋਈ ਗੱਲ ਨੀ, ਐਂ ਕਰੀ ਸ਼ਾਮ ਨੂੰ ਮੋਟਰ ਤੇ ਅੱਜ ਲਈ ਫੜ ਕੇ, ਠੀਕ ਹੈ।
ਕੋਈ ਗੱਲ ਨੀ, ਉਹ ਤਾਂ ਆ ਜਾਊ ਮੈਂ। ਪਹਿਲਾਂ ਸੀਰੇ ਨੂੰ ਵੀ ਫੋਨ ਲਾਇਆ ਸੀਗਾ ਮੈਂ, ਸੀਰਾ ਕਹਿੰਦਾ ਮੈਂ ਬੈਂਕ 'ਚ ਆਗਾ ਤੂੰ ਆ ਜਾ।
ਅੱਛਾ।
ਜਦੋਂ ਮੈਂ ਉਹ ਜਾਣ ਲੱਗਾ ਮੈਨੂੰ ਕਹਿੰਦਾ ਫਿਰ ਉਹ ਲਾਰੇਬਾਜ਼ ਜਿਹਾ ਬੰਦਾ ਯਾਰ, ਮੈਨੂੰ ਪਸੰਦ ਨਹੀਂ ਆਇਆ
ਅੱਛਾ। ਓਏ ਯਾਰ, ਜਾਂ ਤਾਂ ਬੰਦੇ ਨੂੰ ਹਾਂ ਨਾ ਕਰੋ ਜਾਂ ਜਵਾਬ ਦੇ ਦੋ, ਦਸ ਮਿੰਟ ਦਾ ਗੁੱਸਾ।
ਹਾਂ ਜੇ ਜਵਾਬ ਦੇ ਦਿਓ ਬਸ ਚੁੱਪ ਕਰਕੇ। ਹਾਂ ਮੈਂ ਵੀ ਇਹੀ ਕਿਹਾ ਸੀਗਾ, ਮੈਂ ਮੈਨੂੰ ਲਾਰੇ ਲਾ।
ਹੂੰ
ਪਹਿਲਾਂ ਕਹਿੰਦਾ ਮੈਂ ਬੈਂਕ 'ਚ ਆ, ਮੈਂ ਬੈਂਕ ਚਲਾ ਗਿਆ। ਕਹਿੰਦਾ ਹੁਣ ਬੈਂਕ ਬੰਦ ਹੋ ਗਈ, ਮੈਂ ਘਰੇ ਆ ਗਿਆ। ਫਿਰ ਮੈਂ ਘਰੇ ਚਲਾ ਗਿਆ, ਫਿਰ ਕਹਿੰਦਾ ਮੈਂ ਖੇਤ ਆਂਗਾ। ਮੈਂ ਜਦੋਂ ਮੈਂ ਕਿਹਾ ਮੈਨੂੰ ਜਵਾਬ ਦੇ ਦੇ ਯਾਰ ਜੇ ਤੂੰ ਨਹੀਂ ਦੇਣੇ।
ਯਾਰ ਇਹ ਤਾਂ ਦੇਖਦੇ ਨੇ ਬੰਦਾ ਬਿਪਤਾ ਚ ਆ।
ਉਹੀ ਤਾਂ ਗੱਲ ਆ ਯਾਰ।
ਜਵਾਬ ਦੇ ਦੋ ਟਮਾ ਮੋਹ ਮੱਝ ਦਾ ਫਾਇਦਾ ਨਹੀਂ ਯਾਰ ਕੋਈ।
ਨਾਲੇ ਐਂ ਗੱਗੂ ਯਾਰ ਹੁਣ ਹਰੇਕ ਬੰਦਾ ਨਾ ਝੇਡਾਂ ਕਰਦਾ ਹੈਗਾ, ਕਿਉਂਕਿ ਦੇਖ ਭਾਬੀ ਬੁੜੀਆਂ ਕੋਲ ਹੋਰ ਗੱਲਾਂ ਕਹਿੰਦੀ ਆ ਵੀ ਸਾਡੀ ਰਜਾਮੰਦੀ ਨਾਲ ਨਹੀਂ ਹੋਇਆ ਹੈਗਾ ਵਿਆਹ ਹਨਾ, ਵੀ ਅਸੀਂ ਕਿਹੜਾ ਪੁੱਛ ਕੇ ਵਿਆਹ ਕੀਤਾ ਸਾਥੋਂ ਇਹਨੇ, ਤੇ ਤਾਂ ਕਰਕੇ ਲੋਕ ਝੇਡਾਂ ਕਰਦੇ ਨੇ ਵੀ ਇਹਦੇ ਕਿਹੜਾ ਪੁੱਛ ਕੇ ਕਰਾਇਆ ਵਿਆਹ ਇਹਨੇ, ਉੱਤੋਂ ਦੀ ਹੋ ਕੇ ਲਿਆਇਆ ਹੈਗਾ, ਕਿਸੇ ਦੀ ਕੱਢ ਕੇ ਲਿਆਇਆ ਹੈਗਾ, ਐਂ ਗੱਲਾਂ ਕਰਦੇ ਨੇ ਲੋਕ ਤਾਂ।
ਹੂੰ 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 ਬਿਲਕੁਲ। ਹੂੰ ਲੋਕਾਂ ਦਾ ਮੂੰਹ ਫੜੇ ਨਹੀਂ ਜਾਂਦੇ ਯਾਰ, ਆਪਾਂ ਬਸ ਸਹੀ ਆ, ਬਸ ਓਕੇ ਆ।
ਹਾਂ ਯਾਰ ਉਹੀ ਮੈਂ ਮੈਂ ਵੀ ਗੱਲੂ ਗੱਗੂ ਇਹੀ ਗੱਲ ਸੋਚੀ ਹੈਗੀ ਹਨਾ, ਵੀ ਲੋਕਾਂ ਕਹਿੰਦੇ ਜੇ ਦੇਖੇ ਨਾ, ਲੋਕ ਤਾਂ ਜੇ ਭੁੱਖਾ ਮਰਦਾ ਤਾਂ ਵੀ ਹੱਸੇਗਾ, ਜੇ ਰੱਜ ਕੇ ਖਾਣਾ ਤਾਂ ਵੀ ਹੱਸੇਗਾ, ਲੋਕਾਂ ਕੋਲ ਤਾਂ ਗੱਲੀਆਂ ਗੱਲਾਂ ਨੇ।
ਹੂੰ ਹੂੰ ਵੇਖੇ ਨਾ। ਵੈਸੇ ਬਿਲਕੁਲ।
ਹੂੰ
ਬਾਕੀ ਸਿਰੇ ਯਾਰ ਤੈਨੂੰ ਸਹੀ ਲੱਗਣਾ ਚਾਹੀਦਾ, ਤੁਸੀਂ ਲੋਕਾਂ ਦਾ ਕੀ ਲੈਣਾ।
ਹਾਂ ਹਾਂ ਬਸ ਉਹੀ ਗੱਲ ਸੋਚੀ ਆ, ਆਪਾਂ ਆਪ ਦਾ ਆਪ ਦੇਖਿਆ ਯਾਰ, ਆਪਾਂ ਲੋਕਾਂ ਤੋਂ ਤੇ ਰਿਸ਼ਤੇਦਾਰਾਂ ਤੋਂ ਕੁਝ ਨਹੀਂ ਲੈਣਾ ਹੈਗਾ, ਕਿਉਂਕਿ ਰਿਸ਼ਤੇਦਾਰਾਂ ਨਾਲ ਤਾਂ ਚੰਗੇ ਟਾਈਮ 'ਚ ਬਸ ਨਾਲ ਖੜ।
ਬਿਲਕੁਲ। ਕਿੰਨਾ ਚਿਰ ਕਹਿ ਲੈਣਗੇ ਯਾਰ, ਸਾਲ ਛੇ ਮਹੀਨੇ ਆਪ ਹੀ ਚੁੱਪ ਹੋਣਗੇ।
ਉਹੀ ਤਾਂ ਗੱਲ ਆ।
ਢੀਠ ਹੋ ਜੇ ਬਸ।
ਚੱਲ
ਇੱਧਰ ਕਣਕ ਪਈ, ਇਧਰੇ ਪੰਜ ਕੱਢੀ ਕਰੋ ਚੱਲ।
ਕਹਿੰਦੇ ਹੁੰਦਾ ਡੀਜੇ ਤੇ ਨੱਚਣ ਤਾਂ ਹਰੇਕ ਹੀ ਆ ਜਾਂਦਾ ਮਾੜੇ ਟਾਈਮ।
ਹੂੰ, ਕਿਵੇਂ ਆਪਾਂ ਕਹਿ ਦਿੰਦੇ ਆ, ਕਦੇ ਕੁੱਤੇ ਦਾ ਹਾਥੀ ਨੀ ਭੌਂਕਦੇ, ਹਾਥੀ ਕੰਨ ਮਾਰਦਾ ਜਾਂਦਾ।
ਹਾਂ ਬਸ ਉਹੀ ਗੱਲ ਆ। ਚੱਲ ਠੀਕ ਆ ਗੱਗੂ, ਮੈਂ ਚੱਲਦਾ ਬਾਈ।
ਓਕੇ, ਠੀਕ ਹੈ ਯਾਰ।
ਤੇ ਮੈਂ ਮੋਟਰ ਤੇ ਕਿੰਨੇ ਕੁ ਵਜੇ ਹੋਊਗਾ, ਮੈਂ ਕਿੰਨੇ ਕੁ ਵਜੇ ਜਾਵਾਂ?
ਚਾਰ ਵਜੇ ਆ ਜੀ, ਚਾਰ ਵਜੇ, ਚਾਰ ਵਜੇ ਖੇਤ ਹੀ ਹੋਊਂਗਾ।
ਚੱਲ ਮੈਂ ਜਾਵਾਂ ਯਾਰ, ਮੈਂ ਜਾਣਾ।
ਓਕੇ, ਠੀਕ ਹੈ, ਠੀਕ ਹੈ, ਵਧੀਆ ਵਧੀਆ।
ਚੱਲ ਠੀਕ ਆ ਗੱਗੂ, ਓਕੇ। ਹੋਰ ਠੀਕ ਆ ਸਾਰੇ ਘਰੇ ਵਧੀਆ?
ਜਾ ਯਾਰ, ਲੱਕੀ ਵਿਚਾਰਾ ਕੱਲਾ ਰਹਿ ਗਿਆ, ਹੁਣ ਉਹਦਾ ਸਾਥ ਦੇਣਾ ਪਊ। ਔਖੇ ਟਾਈਮ 'ਚ ਆਪਣਾ ਵੀ ਸਾਥ ਦਿੱਤਾ ਇਹ ਬੰਦੇ ਨੇ ਬਹੁਤ ਜ਼ਿਆਦਾ। ਹੁਣ ਗੱਗੂ ਬਾਡੀ ਤੇਰੀ ਆ, ਪਿੱਛੇ ਨਾ ਹਟੀ, ਨਾਲ ਨਾਲ ਕੰਧ ਨਾਲ ਕੰਧ ਬਣ ਕੇ ਖੜੀ। ਚੱਲ ਯਾਰ, ਮੈਂ ਵੀ ਆੜਤੀਏ ਕੋਲ ਚੱਲਾਂ, ਇੰਤਜ਼ਾਰ ਵੀ ਕਰਕੇ ਦੇਣਾ, ਕਹਿ ਦਿੱਤਾ ਹੁਣ।
ਉਹ ਦਵਾਈ ਕਿੱਥੇ ਆ ਤੇਰੀ? ਇਹਦੇ ਵਿੱਚ ਪਾ ਲਈ।
ਪਰਸ ਦੇ ਵਿੱਚ ਆ ਪਾ ਲਈ।
ਚੱਲ ਦਵਾਈ ਧਿਆਨ ਨਾਲ ਲੈ ਲਈ, ਠੀਕ ਆ? ਤੇ ਤੈਨੂੰ ਉੱਥੋਂ ਆਟੋ ਚੜਾ ਦੇਣਾ। ਮੈਂ ਤਾਂ ਕਹਿੰਦਾ ਦੋ ਦਿਨ ਪੇਕੀ ਲਾ ਲਾ।
ਕਿਉਂ ਮੈਂ ਪੇਕੀ ਕਿਉਂ ਵਗ ਜਾ? ਤੁਸੀਂ ਬਾਲੇ ਸਿਆਣੇ ਹੋਗੇ। ਹਾਂ ਵੀ ਤੁਹਾਡੀ ਭਰਜਾਈ ਦੀ ਮੁਖਤਿਆਰੀ ਹੋ ਜੇ ਨਾ ਮਗਰੋਂ ਮੇਰੇ, ਉਹ ਤਾਂ ਪੈ- ਮੇਰਾ ਘਰ ਉਹੀ ਖੇਰੂ ਖੇਰੂ ਕਰ ਦੂਗੀ।
ਉਹ ਯਾਰ
ਉਹ ਤਾਂ ਜਿੱਦੇ ਦੀ ਆਈ ਹੈ ਨਾ ਪੁੱਠੇ ਪੈਰਾਂ ਵਾਲੀ, ਘਰ ਚ ਰੌਣਕ ਹੀ ਹੈ ਨੀਗੀ।
ਓਹੋ, ਰੌਣਕ ਤਾਂ ਤੁਸ ਹੀ ਲਾਉਣੀ ਆ ਜਦੋਂ ਐ ਜੁੰਡੇ ਪੱਟਣ ਤੱਕ ਜਾਂਦੀਆਂ ਇੱਕ ਦੂਜੇ ਦੇ।
ਆਖੇ ਜੁੰਡੇ ਪੱਟਣ ਤੱਕ ਜਾਨੂੰ। ਜਦੋਂ ਮੈਂ ਕਿਹਾ ਸੀਗਾ ਨਾ ਮੇਰੀ ਉਹਦੇ ਨਾਲ ਮੱਤ ਨਹੀਂ ਮਿਲਦੀ, ਤੇਰੇ ਭਰਾ ਨੇ ਮੱਲੋ ਜੋਰੀ ਮੇਰੇ ਸਿਰ ਤੇ ਬਿਠਾਈ ਹੈ ਲਿਆ ਕੇ, ਤੇ ਮੈਂ ਕਦਰ ਵੀ ਤਾਂ ਫਿਰ ਉਹੀ ਜੀ ਕਰੂੰਗੀ।
ਚੱਲ ਤੂੰ ਐ ਕਰੀ, ਦਵਾਈ ਦਵਾਈ ਧਿਆਨ ਨਾਲ ਲੈ ਲਈ, ਉਹਦੇ ਨਾਲ ਲੜੀ ਨਾ। ਤੇ ਦਵਾਈ ਹੈਗੀ ਆ ਨਾ ਜੇ, ਧਿਆਨ ਨਾਲ ਲੈ ਲਈ।
ਲੈ ਲੂੰਗੀ, ਚਲੋ ਮੈਨੂੰ ਛੱਡ ਕੇ ਆਓ।
ਛੱਡ ਕੇ ਨਹੀਂ, ਇੱਥੋਂ ਆਟੋ ਲੈ ਜਾ, ਮੈਂ ਇਧਰੋਂ ਲੇਟ ਹੋ ਜਾਊਂਗਾ, ਰਾਜਸਥਾਨ ਵਾਲੀ ਟ੍ਰੇਨ ਆਉਣ ਵਾਲੀ ਆ।
ਲੈ ਅਗਰ ਟ੍ਰੇਨ ਆਉਣ ਵਾਲੀ ਆ, ਹੱਦ ਹੋ ਗਈ ਹੈਗੀ। ਹੁਣ ਮੈਨੂੰ ਘਰ ਨਹੀਂ ਛੱਡ ਕੇ ਆਉਂਦੇ, ਜੇ ਮੈਨੂੰ ਚੱਕਰ ਚੁੱਕਰ ਆ ਗਿਆ, ਮੇਰਾ ਪਹਿਲੇ ਹੀ ਨਹੀਂ ਸਰੀਰ ਸੈੱਟ ਹੈਗਾ ਗਾ।
ਉਹ ਨਹੀਂ ਆਉਂਦਾ ਚੱਕਰ, ਇੱਥੋਂ ਆਟੋ ਵਾਲੇ ਨੂੰ ਮੈਂ ਕਹਿ ਦੂੰਗਾ ਵੀ ਭਾਈ ਧਿਆਨ ਨਾਲ ਲੈ ਕੇ ਜਾਈ, ਤੈਨੂੰ ਆਟੋ ਤੇ ਚੜਾ ਦਿਆਂ ਹੁਣ। ਨਾਲੇ ਦੂਜੀ ਗੱਲ ਤੈਨੂੰ ਮੈਂ ਇਹ ਗੱਲ ਦੱਸਤੀ, ਇਹ ਨਾ ਹੋਵੇ ਆਂਢੀ ਗੁਆਂਢੀ ਉਹ ਦੇਖੀ ਜਾਣ, ਜਲੂਸ ਦੇਖੀ ਜਾਣ ਤੇ ਤੂੰ
ਤੇ ਜੇ ਮੈਂ ਨਾ ਬੋਲੀ ਤੇ ਉਹੀ ਬੋਲੀ ਗਈ ਚਵਰ ਚਵਰ, ਉਹੀ ਲੱਗਦੀ ਆ ਮੋਮੋ ਠਗਣੀ ਆ ਉਹ ਪੂਰੀ।
ਆਪਣੇ ਆਪਣੇ ਭਾਂਡੇ ਦਾ ਨਾ ਸਭ ਨੂੰ ਪਤਾ ਹੁੰਦਾ ਵੀ ਕਿੰਨਾ ਕੁ ਖੜਕਦਾ, ਕਿੰਨੀ ਕੁ ਇਹਦੀ ਗਾਰੰਟੀ ਆ। ਉਹ ਚੱਲ ਠੀਕ ਆ, ਟ੍ਰੇਨ ਆ ਗਈ ਯਾਰ, ਚੜਨ ਦੇ ਮੇਰੇ ਕੋਲ।
ਮੇਰੀ ਹਾਂ ਭਾਂਡਿਆਂ ਦੇ ਬਿਜ਼ਨਸ ਕਰ ਲਈ ਰਾਜਸਥਾਨ ਚ ਜਾ ਕੇ, ਬਾਹਲਾ ਭਾਂਡਿਆਂ ਦਾ ਪਤਾ ਨਾ ਵੀ ਆਵਾਜ਼ ਕੱਢਣਗੇ ਐ ਕਰਨਗੇ। ਪੈਸੇ ਦੇ ਦੇ ਸਾਰੀ ਆਹ
ਉਹ ਏਟੀਐਮ ਹੀ ਲੈ ਜਾ ਭਰਾਵਾ
ਲੈ ਜਾ। ਚੱਲ ਧਿਆਨ ਰੱਖੀ ਆਪਦਾ।
ਪੈਸੇ ਮੇਰੇ ਕੋਲ ਗੂਗਲ ਪੇ ਚੱਲਦਾਗਾ। ਤੂੰ ਵੀ ਧਿਆਨ ਰੱਖੀ, ਠੀਕ ਆ ਨਾ? ਚੱਲ ਰੁਕਦੀ ਆ ਟ੍ਰੇਨ ਪੰਜ ਮਿੰਟ, ਤੈਨੂੰ ਆਟੋ ਲੈ ਕੇ ਦੇਵਾਂ ਹੁਣ ਉੱਥੋਂ ਮੈਂ?
ਆਟੋ ਤੇ ਲੈ ਕੇ ਦੇਣਾ ਪਊਗਾ, ਨਾਲੇ ਉਹਨੂੰ ਕਹਿ ਦੀ ਘਰ ਤੱਕ ਛੱਡਿਆ ਵੇ, ਕਿ ਇੱਧਰੋਂ ਸੜਕ ਤੇ ਤਾਰ ਕੇ ਮੁੜਿਆ।
ਤੈਨੂੰ ਕਿਤੇ ਨਹੀਂ, ਤੈਨੂੰ ਜਮਾ ਘਰੇ ਛੱਡ ਕੇ ਆਊਗਾ ਇੱਥੇ। ਇੱਥੇ ਰਾਜੂ ਨੂੰ ਫੋਨ ਕਰ ਦਿੰਦਾ ਮੈਂ,
ਚੱਲ ਦੇਖ ਲਓ ਫਿਰ ਕਿੰਨਾ ਟਾਈਮ ਰੋ।
ਠੀਕ ਹੈ ਨਾ? ਮੈਂ ਤੈਨੂੰ ਬਾਰ-ਬਾਰ ਬਾਰ-ਬਾਰ ਕਹੀ ਜਾਂਦਾ, ਧਿਆਨ ਰੱਖੀ, ਲੜਾਈ ਤੋਂ ਪਰਹੇਜ਼ ਰੱਖੀ।
ਤੁਸੀਂ ਕਿੰਨਾ ਬੋਲੀ ਨੇ ਮੈਨੂੰ ਸੁਣਦਾ, ਮੈਂ ਕਿਹੜਾ ਬੋਲੀ ਹੈਗੀ।
ਬੋਲੀ ਨਹੀਂ, ਤੇਰੀ ਜ਼ਬਾਨ ਤਾਂ ਦੁੱਗਣੀ ਲੱਗੀ ਵੀ ਆ, ਮੈਨੂੰ ਪਤਾ।
ਚੱਲ ਆ ਜਾ, ਮੈਨੂੰ ਟ੍ਰੇਨ ਉਹ ਚੜਾ ਕੇ ਆ ਆਟੋ ਤੇ।
ਲੈ ਇਹਦੇ ਤੇ ਚੜ ਜਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਰਾਮਪੁਰੇ ਪਿੰਡ ਜਾਓਗੇ ਜੀ? ਤੇ ਇਹਨਾਂ ਨੂੰ ਨਾ ਲਾ ਦਿਓ, ਕੋਈ ਹੋਰ ਸਵਾਰੀ ਨਾ ਬਿਠਾਇਓ, ਇਹ ਨਾ ਬਿਮਾਰ ਆ ਗਏ ਤੇ ਧਿਆਨ ਨਾਲ ਲੈ ਕੇ ਜਾਇਓ, ਠੀਕ ਆ?
ਠੀਕ ਆ।
ਤੇ ਅ, ਕਿਰਾਇਆ ਕਿੰਨਾ ਗਾ ਜੀ? ਬਸ ਠੀਕ ਆ, ਦੇ ਦੀ ਚੰਗਾ ਕਿਰਾਇਆ ਜਿੰਨਾ ਬਣਿਆ। ਹੁਣ ਏਟੀਐਮ ਵੀ ਤੇਰੇ ਕੋਲ ਹੀ ਆ। ਚਲੋ ਠੀਕ ਆ ਅੰਕਲ ਜੀ, ਧਿਆਨ ਨਾਲ ਜਾਈ, ਪੈ ਕੇ ਵਗ ਜੀ। ਆ ਜਾ ਆ ਜਾ। ਮੈਂ ਹੁਣ ਤੈਨੂੰ ਐ ਕਹਿਣਾ, ਠੀਕ ਆ ਨਾ? ਦੇਖ, ਤੇਰੀ ਭਾਬੀ ਤੋਂ ਮੈਂ ਦੱਸੇ ਬਿਨਾ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਤੇ ਤੇਰੀ ਸਿਫਾਰਿਸ਼ ਕਰਾਤੀ। ਕੰਮ ਬੇਸ਼ੱਕ ਪ੍ਰਾਈਵੇਟ ਆ ਪਰ ਲਿਮਟਿਡ ਆ, ਅੱਧਾ ਸਰਕਾਰੀ ਅੱਧਾ ਪ੍ਰਾਈਵੇਟ ਆ। ਹੁਣ ਟਿਕਿਆ ਰਹੀਂ। ਤਨਖਾਹ ਅੱਜ ਦਸ ਹਜ਼ਾਰ ਆ ਤਾਂ ਕੋਈ ਨਾ ਛੇ ਮਹੀਨਿਆਂ ਨੂੰ ਵੀਹ ਹਜ਼ਾਰ ਵੀ ਹੋਊਗੀ, ਠੀਕ ਆ ਨਾ? ਇਹ ਨਾ ਹੋਵੇ ਵੀ ਮੈਨੂੰ ਲਾਂਭਾ ਆ ਜੇ। ਹੁਣ
ਤੁਸੀਂ ਇਹ ਗੱਲ ਭਾਬੀ ਨੂੰ ਤਾਂ ਨਹੀਂ ਪਤਾ ਕਰੇ?
ਮੈਂ ਕਿਸੇ ਨੂੰ ਵੀ ਕੋਈ ਤੇ ਕੁਛ ਨਹੀਂ ਦੱਸਿਆ ਵੀ ਤੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ ਨੌਕਰੀ ਤੇ ਲਵਾ ਰਿਹਾ ਮੈਂ।
ਧੰਨਵਾਦ ਬਾਈ ਯਾਰ ਤੇਰਾ, ਤੂੰ ਇੰਨਾ ਸੋਚਿਆ। ਮੈਨੂੰ ਇਹ ਗੱਲ ਦਾ ਤਾਂ ਪਤਾ ਸੀਗਾ ਬਾਈ, ਤੂੰ ਉੱਥੇ ਭਾਬੀ ਸਾਹਮਣੇ ਭਾਵੇਂ ਮੇਰੇ ਤੇ ਕਿੰਨਾ ਮਰਜ਼ੀ ਗੁੱਸਾ ਹੋਈ ਜਾਵੇਂ, ਪਰ ਮੇਰਾ ਤੂੰ ਕਦੇ ਦਿਲੋਂ ਮਾੜਾ ਨਹੀਂ ਕਰ ਸਕਦਾ।
ਯਾਰ ਮੈਂ ਤੈਨੂੰ ਉਹੀ ਕਹਿਣਾ, ਉਹ ਇਹੀ ਕਹਿੰਦੀ ਆ ਨਾ ਵੀ ਇਹ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ। ਉਹਨੂੰ ਬੇਸ਼ੱਕ ਇਹ ਵੀ ਨਾ ਦੱਸੀ ਵੀ ਮੇਰੀ ਤਨਖਾਹ ਦਸ ਹਜ਼ਾਰ ਰੁਪਇਆ। ਤੂੰ ਇਹ ਕਹਦੀ ਵੀ ਮੇਰੀ ਤਾਂ ਪੰਦਰਾਂ, ਭਾਵੇਂ ਪੰਜ ਮੈਥੋਂ ਲੈ ਲਿਆ ਕਰੀ, ਕਿਉਂ ਪੰਜ ਦਸ ਦਾ ਤਾਂ ਮੈਂ ਇੱਧਰ ਉੱਧਰ ਕਰ ਲੈਣਾ, ਕਿਉਂ ਬਾਕੀ ਸਾਰਾ ਹਿਸਾਬ ਤੈਨੂੰ ਪਤਾ ਤੇਰੀ ਭਾਬੀ ਕਰਦੀ ਆ।
ਹੂੰ ਬਾਕੀ ਬਾਈ ਭਾਬੀ ਹੁਣ ਨਾ ਐ ਸੋਚੂਗੀ ਵੀ ਉਹਨਾਂ ਨੇ ਵਿਆਹ ਕਰਵਾ ਲਿਆ, ਇਹਨਾਂ ਦਾ ਘਰ ਅੱਡ ਹੈਗਾ, ਹੁਣ ਆਪਦਾ ਖਰਚਾ ਇਹ ਆਪ ਤੋਰਨ, ਤਾਂ ਕਰਕੇ ਤੁਸੀਂ ਵਧੀਆ ਕੀਤਾ ਮੈਨੂੰ ਕੰਮ ਦਵਾਤਾ।
ਉਹ ਕੋਈ ਨਾ ਕੋਈ ਨਾ, ਤੂੰ ਬੇਫਿਕਰ ਹੋ ਜਾ, ਠੀਕ ਆ ਨਾ? ਜਦੋਂ ਤੂੰ ਕੰਮ ਤੇ ਜਾਣ ਲੱਗ ਗਿਆ ਆਪੇ ਠੰਡੀ ਹੋ ਜਾਊਗੀ, ਠੀਕ ਆ ਨਾ? ਤੈਨੂੰ ਕੁਝ ਬੋਲਦੀ ਨਹੀਂ, ਅਗਲੇ ਨੂੰ ਇਹ ਲੱਗੂ ਵੀ ਹੁਣ ਕਿਹੜਾ ਇਹ ਸਾਡੇ ਸਿਰ ਤੇ ਆ, ਸਾਡੇ ਵਾਸਤੇ। ਜਿੰਨਾ ਮਰਜ਼ੀ ਕਹਿ ਦੀ, ਗਾਪੀ ਮਾਰਨਾ ਤੇਰੀ ਕਿਹੜਾ ਉਹਨੇ ਬੈਂਕ ਦੀ ਕਾਪੀ ਦੇਖਣੀ ਆ।
ਉਹੀ ਤਾਂ ਗੱਲ ਆ ਬਾਈ, ਮੈਂ ਹੁਣ ਆਹੀ ਗੱਲ ਕਰਦਾਗਾ। ਹੁਣ ਜਿਵੇਂ ਰੀਤ ਨੂੰ ਕਿੰਨੀਆਂ ਚੀਜ਼ਾਂ ਦੀ ਲੋੜ ਆ ਹਨਾ, ਜਿਵੇਂ ਸੋਤੋਂ ਸਾਹਮਣੇ ਪੈਸੇ ਫੜ ਕੇ ਚਾਹੇ ਚੋਰੀਓਂ ਵੀ ਲੈ ਜਾ, ਉਹਨੂੰ ਭਾਬੀ ਦੇ ਮਨ 'ਚ ਇਹ ਤਾਂ ਜਾਊਗੀ ਵੀ ਪੈਸੇ ਕਿੱਥੋਂ ਲਿਆ ਰਿਹਾ, ਨਾਲੇ ਤੁਹਾਡੇ ਨਾਲ ਲੜੂ, ਸਾਡੇ ਨਾਲ ਤਾਂ ਲੜ ਹੀ ਰਹੀ ਆ, ਤਾਂ ਕਰਕੇ ਇੱਕ
ਉਹ ਕੋਈ ਨਾ ਕੋਈ ਨਾ, ਮੇਰੇ ਤਾਂ ਲੜਾਈ ਨਾਲ ਤੈਨੂੰ ਪਤਾ ਹੀ ਆ ਵੀ ਅਸੀਂ ਤਾਂ ਇੱਕੋ ਜਿਹੇ ਹੋਏ ਵੇ ਆ, ਸਾਨੂੰ ਕੋਈ ਚੱਕਰ ਨਹੀਂ।
ਹਾਂ
ਨਾ ਤਾਂ ਉਹ ਮੇਰੇ ਮੂਹਰੇ ਬੋਲੇ ਇੰਨਾ, ਉਹ ਤਾਂ ਚੱਲ ਇੱਕ ਗੁੱਸੇ 'ਚ ਆ ਵੀ ਤੂੰ ਉਹਨੂੰ ਐ ਸੀਗਾ, ਤੈਨੂੰ ਪਤਾ ਹੀ ਸੀ ਵੀ ਮੇਰੇ ਮੂਹਰੇ ਤਾਂ ਕੱਲ ਕਿੰਨਾ ਕੁ ਬੋਲਦੀ ਸੀ ਪਹਿਲਾਂ, ਉਹ ਤਾਂ ਹੁਣ ਕੱਲ ਪਰਸੋਂ ਦੀ ਜ਼ਿਆਦਾ ਲੱਗੀ ਵੀ ਆ ਜਦੋਂ ਦਾ ਤੂੰ ਰੀਤ ਨੂੰ ਲਿਆਇਆ। ਉਹਨੂੰ ਐ ਆ ਵੀ ਮੇਰੀ ਉੱਥੇ ਮੇਰੇ ਮਾਰਗ ਹੀ ਕਰਦੀ ਆ ਵੀ ਇਹਦੀ ਉੱਥੇ ਕੀ ਨੱਕ ਰਹਿ ਗਿਆ, ਇਹਦਾ ਤਾਂ ਨੱਕ ਵੱਢਿਆ ਗਿਆ ਤੇ ਸਹੁਰਿਆਂ 'ਚ।
ਹਾਂ
ਚੱਲ ਕੋਈ ਨਾ, ਨੱਕ ਨੁੱਕ ਤਾਂ ਇਹੋ ਜਿਹੇ ਹੁੰਦੇ ਆ, ਜਦੋਂ ਪਿਆਰ ਹੀ ਨਾ ਹੁੰਦਾ। ਮੈਂ ਤਾਂ ਇਹ ਗੱਲ ਕਹਿਣਾ ਵੀ ਨਾਲੇ ਤਾਂ ਕੁੜੀ ਦੀ ਜ਼ਿੰਦਗੀ ਖਰਾਬ ਹੋ ਜਾਂਦੀ, ਨਾਲੇ ਉਹਦੀ ਹੋ ਜਾਂਦੀ, ਕਿਉਂ ਜਦੋਂ ਇੱਕ ਦੂਜੇ ਨੂੰ ਪਿਆਰ ਹੀ ਨਹੀਂ ਕਰਨਾ ਸੀ ਤੁਸੀਂ। ਮੈਂ ਤਾਂ ਇਹ ਗੱਲ ਵਧੀਆ ਸੋਚੀ ਆ ਨਾ ਵੀ ਚੱਲ ਵਧੀਆ ਹੋਇਆ ਜਿਹੜਾ ਹੋ ਗਿਆ।
ਸਹੀ ਗੱਲ ਆ ਬਾਈ। ਹੂੰ ਤੁਸੀਂ ਤਾਂ ਬਾਈ ਇਹ ਗੱਲ ਸੋਚਦੇ ਹੋ, ਪਰ ਭਾਬੀ ਵੀ ਇੱਕ ਮਿੰਟ ਲਈ ਤਾਂ ਇਹ ਗੱਲ ਸੋਚੇ ਨਾ।
ਉਹ ਚੱਲ ਕੋਈ ਨਾ, ਤੂੰ ਬੇਫਿਕਰ ਹੋ ਜਾ। ਨਾਲੇ ਮੈਂ ਹੁਣ ਦੋ ਦਿਨਾਂ ਲਈ ਬਾਹਰ ਜਾ ਰਿਹਾ, ਠੀਕ ਆ ਨਾ? ਇਹ ਨਾ ਹੋਵੇ ਤੇ ਕੰਮ ਵੀ ਮੈਨੂੰ ਬਹੁਤ ਜ਼ਰੂਰੀ ਆ।
ਉਹ ਤੁਸੀਂ ਜਾ ਰਹੇ ਹੋ ਬਾਈ, ਮੈਂ ਵੀ ਇਹੀ ਗੱਲ ਸੋਚੀ ਨਾ ਉਦੋਂ ਦਾ, ਮੈਂ ਕਿਹਾ ਤੁਸੀਂ ਤਾਂ ਹੁਣ ਜਾ ਰਹੇ ਹੋਗੇ। ਦੇਖੋ ਭਾਬੀ ਤਾਂ ਸਾਡੇ ਨਾਲ ਵੈਸੀ ਬਾਹਲੀ ਲੜਦੀ ਰਹਿੰਦੀ ਹੈਗੀ, ਤੁਹਾਡੇ ਜਾਣ ਤੋਂ ਬਾਅਦ ਉਹਨੇ ਬਾਹਲਾ ਲੜਨਾ।
ਮੈਂ ਤੈਨੂੰ ਮੈਂ ਤੈਨੂੰ ਉਹੀ ਸਮਝਾਉਣਾ ਸੀ ਕਿ ਝਾਟਮ ਝੀਟੇ ਨਾ ਹੋਈ ਜਾਏ ਵੀ ਮੈਨੂੰ ਮਗਰੋਂ ਉਹ ਫੋਨ ਕਰੀ ਜਾਵੇ, ਉਧਰੋਂ ਤੂੰ ਕਰੀ ਜਾਵੇਂ, ਠੀਕ ਆ ਨਾ? ਵੀ ਆਪਦਾ ਆਪ ਹੀ ਸੰਭਲ ਕੇ ਰਹੋ। ਉਹ ਤੈਨੂੰ ਪਤਾ ਥੋੜੇ ਜਿਹੇ ਦਿਨ ਹੁਣ ਐ ਕਰੂਗੀ ਤੇ ਤੂੰ ਆਪਦਾ ਬਚ ਕੇ ਰਹੀਂ।
ਕੋਈ ਗੱਲ ਨਹੀਂ ਬਾਈ, ਮੈਂ ਤਾਂ ਬਚ ਗਈ ਆ ਯਾਰ, ਬਸ ਮੈਨੂੰ ਇੰਨਾ ਕਹਾ ਬਈ ਯਾਰ ਉਹਨੂੰ ਨਾ ਕੁਛ ਕਵੇ ਭਾਬੀ, ਚਾਹੇ ਮੈਨੂੰ ਗਾਲਾਂ ਦੇ ਲੈ, ਮੇਰੇ ਥੱਪੜ ਮਾਰ ਲੈ।
ਉਹ ਤੈਨੂੰ ਨਹੀਂ ਤੈਨੂੰ ਨਹੀਂ ਕੁਛ ਕਹਿੰਦੀ ਉਹ, ਠੀਕ ਆ ਨਾ? ਲੈ ਫੋਨ ਹੀ ਆਇਆ ਪਿਆ ਕਮਲੀ ਦਾ।
ਮੈਂ ਬੋਲੀ ਨਾ ਤੂੰ ਮਾੜਾ ਜਿਹਾ, ਉਹਨੂੰ ਮੈਂ ਫੋਨ ਲਾਉਣਾ। ਚੰਗਾ
ਕਰ ਲਓ ਬਈ।
ਹੁਣ ਕਹੂਗੀ ਚੱਕਿਆ ਨਹੀਂ। ਬੋਲੀ ਨਾ ਚੰਗਾ। ਲੈ ਕੱਟ ਤਾਂ ਉਹਨੂੰ ਐ ਨਹੀਂ ਪਤਾ ਕਲੇਸ਼ ਪਾਈ ਬੈਠੀ ਹੋਵੇ ਕਿਸੇ ਗੱਲ ਪਿੱਛੇ।
ਹੋਰ ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਤੂੰ ਨਾ ਬੋਲੀ ਐ ਮੈਂ ਠੀਕ ਆ ਨਾ? ਉਹ ਚੱਲ ਮੈਂ ਤਾਂ ਤੈਨੂੰ ਸਮਝਾ ਸਕਦਾ, ਤੂੰ ਨਾ ਬੋਲੀ, ਠੀਕ ਆ? ਤੇ ਨਾਲੇ ਰੀਤੂ ਨੂੰ ਸਮਝਾ ਦੀ। ਤੁਸੀਂ ਸਿਆਣੇ ਆ, ਤੁਹਾਨੂੰ ਸਿਆਣੇ ਸਮਝਦਾ ਮੈਂ। ਇਹ ਨਾ ਹੋਵੇ ਵੀ ਮਗਰੋਂ ਜਲੂਸ ਕੱਢੀ ਜਾਉ, ਆਂਢੀ ਗੁਆਂਢੀ ਕੋਠਿਆਂ ਤੇ ਚੜ੍ਹ ਕੇ ਦੇਖਣ ਵੀ ਇਹਨਾਂ ਦੇ ਘਰੇ ਤਾਂ ਫਿਲਮਾਂ ਚੱਲਦੀਆਂ।
ਨਹੀਂ ਨਹੀਂ ਬਈ, ਇਹੋ ਜਿਹੀ ਗੱਲ ਨਹੀਂ ਹੋਣ ਦਿੰਦਾ ਮੈਂ ਕਦੇ ਵੀ। ਨਾਲੇ ਮੈਂ ਤਾਂ ਲੋਕਾਂ 'ਚ ਬਣਾ ਕੇ ਦਿਖਾਉਣੀ ਆ, ਨਾ ਕਿ ਲੜਾਈ ਕਰਕੇ। ਇਹੀ ਗੱਲ ਭਾਬੀ ਸਮਝਦੀ ਨਹੀਂ ਹੈਗੀ। ਤੇ ਚੱਲੀਏ ਹੁਣ ਆਪਾਂ?
ਹਾਂ ਹਾਂ ਚੱਲ ਚੱਲ ਆ ਜਾ, ਮੈਨੂੰ ਚੜਾ ਉੱਥੋਂ ਤੇ ਫਿਰ ਮੈਂ ਚੱਲਦਾਗਾ।
ਹਾਂ।
ਠੀਕ ਆ।
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ? ਹੋਰ ਸਿਹਤਾਂ ਕਿੱਦਾਂ ਨੇ? ਉਮੀਦ ਕਰਦੇ ਆ ਸਾਰੇ ਠੀਕ ਹੀ ਹੋਵੋਗੇ। ਹਾਂਜੀ, ਤੁਸੀਂ ਆਪਣੀ ਹੁਣੇ-ਹੁਣੇ ਵੀਡੀਓ ਵੇਖ ਕੇ ਹਟਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹਾਂਜੀ, ਇਹ ਆਪਣੀ ਨਵੀਂ ਸਟੋਰੀ ਆ, ਇਹਦੇ ਭਾਗ ਬਣਿਆ ਕਰਨਗੇ। ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਿਓ। ਇੱਕ ਧੀ ਦੀ ਕਹਾਣੀ ਆ, ਇੱਕ ਮਤਲਬ ਕਿ ਚੜੇਲ, ਚੜੇਲ ਕਹਿੰਦੇ ਹੁੰਦੇ ਜਿਹਨੂੰ, ਗੁੱਸੇ ਵਾਲੀ ਜਠਾਣੀ ਦੀ ਆ, ਹਨਾ?
ਆ ਬੈਠੀ ਆ, ਆ ਪਈ
ਮਤਲਬ ਕਿ
ਚੜੇਲ ਜਠਾਣੀ। ਗਰੀਬ ਪਰਿਵਾਰ ਦੀ ਕੁੜੀ ਦਾ ਵਿਆਹ ਹੋਇਆ ਵੱਡੇ ਘਰ 'ਚ ਤੇ ਉਹਦੀ ਮਾਂ ਹੈ ਨਹੀਂ ਸੀ ਕੁੜੀ ਦੀ।
ਜਿਹਦੇ ਮਾਂ ਨਹੀਂ ਸੀ।
ਇਹ ਮਤਲਬ ਜਿਹੜੀ ਕੁੜੀ ਦੀ ਜਠਾਣੀ ਆ, ਬਹੁਤ ਅੜਬ ਆ ਉਹ ਉਹ ਉਹਨੂੰ ਘਰੇ ਬਸਣ ਨਹੀਂ
ਹਾਂਜੀ,
ਅੱਗੇ ਅੱਗੇ ਦੇਖਿਓ ਵੀ ਹਨਾ, ਹੋਰ ਵੀ
ਦਿੰਦੀ,
ਮਤਲਬ ਕਿ ਤੁਸੀਂ ਤੁਸੀਂ ਦੇਖੋ ਵੀ ਇੰਨੇ ਇੰਟਰਸਟਿੰਗ ਭਾਗ ਨੇਗੇ।
ਕਿੰਨਾ ਵਧੀਆ ਹੋਊਗਾ ਇਸ ਸਟੋਰੀ 'ਚ। ਹੂੰ।
ਤੁਸੀਂ ਆਪਣੇ ਜੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਅੱਗੇ ਅੱਗੇ ਇੰਟਰਸਟਿੰਗ ਸਟੋਰੀ ਦੇਖਣੀ ਆ ਵੀ ਹਨਾ। ਇਹ ਵਾਕਈ ਵੀ ਯਾਰ ਕਈ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ, ਵੀ ਕਈ ਘਰ ਹਜੇ ਵੀ ਇਦਾਂ ਦੇ ਹੁੰਦੇ ਨੇ ਜਿਹੜੇ ਇਦਾਂ ਵਿਤਕਰੇ ਕਰਦੇ ਨੇਗੇ। ਬਹੁਤ ਸੋਹਣੀ ਪਰਿਵਾਰਕ ਸਟੋਰੀ ਆ ਵੀ ਮਤਲਬ ਕਿ ਤੁਸੀਂ ਜ਼ਰੂਰ ਦੇਖਿਓ। ਜੇ ਕੋਈ ਸਾਨੂੰ ਸਟੋਰੀ ਦੇਣਾ ਚਾਹੁੰਦਾ ਹਨਾ, ਵੀ ਕਈ ਆਪਣੇ ਆਲੇ ਦੁਆਲੇ ਗੱਲਾਂ ਬੀਤਦੀਆਂ ਹੁੰਦੀਆਂ, ਕਿਸੇ ਦੇ ਮਾਈਂਡ 'ਚ ਹੁੰਦੀ ਆ ਵੀ ਇਹ ਤੇ ਯਾਰ ਸਟੋਰੀ ਬਣਨੀ ਚਾਹੀਦੀ ਆ, ਉਹ ਸਾਡੇ ਤੁਸੀਂ ਚੈਨਲ ਤੋਂ ਸਾਡਾ ਪਰਸਨਲ ਨੰਬਰ ਜਾ ਕੇ ਸਾਨੂੰ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਹਾਂ, ਜੇ ਕੋਈ ਆਰਟਿਸਟ ਕੰਮ ਕਰਨਾ ਚਾਹੁੰਦਾ ਸਾਡੇ ਨਾਲ ਵੀਡੀਓ ਦੇ ਵਿੱਚ, ਉਹ ਵੀ ਕਰ ਸਕਦੇ ਹੋ।
ਉਹ ਵੀ ਕਰ ਸਕਦਾ ਹੈ।
ਤੁਸੀਂ ਕਾਲ ਕਰ ਲਿਓ ਤੇ ਆ ਸਕਦੇ ਹੋ ਤੁਸੀਂ, ਮੋਸਟ welcome, ਠੀਕ ਹੈ।
ਤੇ ਜਿਵੇਂ ਤੁਸੀਂ ਗਰੀਬ ਅਮੀਰ ਦੀ ਜੁੱਤੀ ਦੇ ਭਾਗਾਂ ਨੂੰ ਆਪਾਂ ਨੂੰ ਪਿਆਰ ਦਿੱਤਾ ਸੀਗਾ, ਉਵੇਂ ਜਿਵੇਂ ਇਸ ਭਾਗਾਂ ਨੂੰ ਵੀ ਪਿਆਰ ਦਿਓ।
ਹਾਂਜੀ, ਨਾਲ ਨਾਲ ਅਸੀਂ ਕੰਮ ਵੀ ਕਰੀ ਚਲੇ ਜਾਂਦੇ ਸੀ ਅਸੀਂ, ਕਿਉਂਕਿ ਗੁਰੂ ਘਰ ਚੱਲੇ ਸੀਗੇ ਅਹ ਪਟਿਆਲੇ ਦੁੱਖ ਨਿਵਾਰਨ ਸਾਹਿਬ, ਤੇ ਰੀਤ ਕੱਪੜੇ ਪ੍ਰੈਸ ਕਰੀ ਜਾਂਦੀ ਸੀ, ਅਸੀਂ ਨਾਲ ਨਾਲ ਸੀਨ ਵੀ ਕੱਢ ਲਿਆ ਸੀ ਤੇ ਸਾਡਾ ਕੰਮ ਆਗਾ। ਤੇ ਅਸੀਂ ਅੱਜ ਚੱਲੇ ਆ ਗੁਰੂ ਘਰ।
ਤੇ ਰੀਤ ਦਾ ਡੈਡੀ ਇੱਧਰ ਸੁੱਤਾ ਪਿਆ ਸੀ।
ਹਾਂ, ਅੰਕਲ ਸੁੱਤੇ ਪਏ ਸੀ। ਅਸੀਂ ਸਾਰੇ ਤਿਆਰੀ ਕਰ ਰਹੇ ਹਾਂ, ਅਸੀਂ ਚੱਲੇ ਹਾਂ। ਤੁਹਾਡੇ ਲਈ ਵੀ ਸਾਰਿਆਂ ਲਈ ਅਰਦਾਸ ਕਰਕੇ ਆਵਾਂਗੇ, ਪ੍ਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਤੰਦਰੁਸਤੀ ਬਖਸ਼ੇ।
ਤੁਸੀਂ ਸਾਨੂੰ ਐਦਾਂ ਹੀ ਪਿਆਰ ਕਰਦੇ ਰਹੋ, ਸਾਡੀ ਵੀਡੀਓ ਨੂੰ ਸਪੋਰਟ ਕਰਦੇ ਰਹੋ, ਕਿਉਂਕਿ ਅਸੀਂ ਤੁਹਾਡੇ ਬਿਨਾਂ ਕੱਖ ਦੇ ਨਹੀਂ ਹੈਗੇ। ਅਸੀਂ ਜਿੰਨੀਆਂ ਮਰਜ਼ੀ ਵੀਡੀਓ ਬਣਾ ਲਈਏ, ਜੇ ਤੁਸੀਂ ਸਾਨੂੰ ਸਪੋਰਟ ਨਹੀਂ ਕਰੋਗੇ ਤਾਂ ਸਾਡੀ ਸਾਰੀ ਮਿਹਨਤ ਬੇਕਾਰ ਆ।
ਬੇਕਾਰ।
ਤੇ ਇਸ ਕਰਕੇ ਪਲੀਜ਼ ਰਿਕਵੈਸਟ ਆ, ਦੋਨੇ ਹੱਥ ਜੋੜ ਕੇ ਸਾਡੀਆਂ ਵੀਡੀਓ ਨੂੰ ਇੰਨਾ ਸਾਰਾ ਪਿਆਰ ਦਿਓ, ਸਟੇਟਸ ਲਾਓ, ਕਮੈਂਟ ਕਰੋ। ਜਿਹੜੇ ਵੀ ਪਹਿਲੇ ਪੰਜ ਕਮੈਂਟ ਆਉਣਗੇ, ਅਸੀਂ ਉਹਨਾਂ ਦਾ ਅਗਲੀ ਵੀਡੀਓ 'ਚ ਨਾਮ ਵੀ ਜ਼ਰੂਰ ਬੋਲਾਂਗੇ।
ਤੇ ਨਾਮ ਵੀ ਬੋਲਾਂਗੇ।
ਤੇ ਠੀਕ ਹੈ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਹੜੇ ਸਾਨੂੰ ਸਕਰੀਨਸ਼ਾਟ ਭੇਜਣਗੇ, ਮਤਲਬ ਕਿ ਜਿੰਨੇ ਗਰੁੱਪਾਂ 'ਚ ਸੈਂਡ ਕਰਕੇ, ਉਹਦਾ ਸਪੈਸ਼ਲ ਅਸੀਂ ਵੀਡੀਓ ਤੇ ਫਸਟ ਤੇ ਨਾਮ ਬੋਲਾਂਗੇ। ਤੇ
ਤੇ ਦੂਜਾ ਸਾਡੇ ਪੰਜ ਚੈਨਲ ਆ, ਚੰਨੀ ਵਾਲਿਆਂ ਵਾਲੀ,
ਹਾਂਜੀ, ਸਾਡੇ ਚੈਨਲ ਨੇ ਚੰਨੀ ਵਾਲਿਆਂ ਵਾਲੀ, ਰੀਤ ਪੰਜਾਬਣ, ਸਨੀ ਮਾਨ, ਕੰਮੋ ਦਿਓਲ,
ਰੀਤ ਪੰਜਾਬਣ,
ਦੇਸੀ ਵਿਰਸਾ।
ਜਿਹਦੇ ਵੀਡੀਓ ਚੱਲ ਰਹੀ ਹੈ ਦੇਸੀ ਵਿਰਸਾ ਟੀਵੀ ਇੱਕ ਤਾਂ ਆਪਣਾ ਇਹ ਹੋ ਗਿਆ।
ਹਾਂਜੀ, ਇੱਕ ਕੌ- ਸਨੀ ਕੰਮੋ ਸੋਲਾਂ ਸਤਾਰਾਂ। ਮਤਲਬ ਕਿ ਤੁਸੀਂ ਉਹ ਆਪਣੇ ਫੇਸਬੁੱਕ ਪੇਜਾਂ ਨੂੰ ਵੀ ਪਿਆਰ ਦੇ ਰਹੇ ਹੋਗੇ, ਠੀਕ ਆ। ਕੰਮੋ ਬਠਿੰਡੇ ਵਾਲੀ ਤੇ ਇੱਕ ਹੈਗਾ ਗਾ ਸਨੀ ਮਾਨ ਦਾ ਪੇਜ ਆ, ਤੇ ਬਾਕੀ ਆਪਣੀਆਂ ਇੰਸਟਾਗ੍ਰਾਮ ਆਈਡੀਆਂ ਨੂੰ ਵੀ ਫੋਲੋ ਕਰੋ, ਕੰਮੋ ਦਿਓਲ, ਰੀਤ ਪੰਜਾਬਣ, ਸਨੀ ਕੰਮੋ ਸੋਲਾਂ ਸਤਾਰਾਂ। ਸਾਰੀਆਂ ਆਪਣੀਆਂ ਆਈਡੀਆਂ ਵੀ ਉਸੇ ਤਰ੍ਹਾਂ ਹੀ ਨੇ, ਮਤਲਬ ਕਿ ਸੋਹਣੇ ਸੋਹਣੇ ਕਨਸੈਪਟ ਆਉਂਦੇ ਆ। ਦੇਖੋ ਤੁਸੀਂ, ਪਲੀਜ਼ ਰਿਕਵੈਸਟ ਆ ਸਾਡੇ, ਸਾਨੂੰ ਗਾਲਾਂ ਕੱਢ ਲਿਆ ਕਰੋ ਬੇਸ਼ੱਕ, ਪਰ ਵੀਡੀਓ ਜ਼ਰੂਰ ਦੇਖਿਆ।
ਗਾਲਾਂ ਕੱਢਣੇ ਧਾਰਮਿਕ ਜਿਹੜੀਆਂ ਪੂਰੀਆਂ ਸਿਰੇ ਦੀਆਂ ਹੋਣ।
ਚਲੋ ਠੀਕ ਹੈ, ਧੰਨਵਾਦ।
ਓਕੇ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।
Thank you.